ਮਾਸਟਰ ਧਨੀ ਰਾਮ, ਮਾਸਟਰ ਧਨੀ ਰਾਮ ਜੀ ਦਾ ਘਰ ਕਿੱਥੇ ਹੈ ਜੀ? ਹੈ ਜੀ, ਮਾਸਟਰ ਧਨੀ ਰਾਮ ਜੀ ਦਾ ਘਰ ਕਿੱਥੇ ਹੈ? ਮਾਸਟਰ ਧਨੀ ਰਾਮ ਸਾਹਮਣੇ ਹੈ?
ਆ ਸਾਹਮਣੇ।
ਅੱਛਾ, ਸਾਹਮਣੇ ਬੈਠੇ ਹੈ ਮਾਸਟਰ ਜੀ ਧਨੀ ਰਾਮ ਜੀ।
ਹਾਂਜੀ ਹਾਂਜੀ, ਉਹ ਸਾਹਮਣੇ ਬੈਠੇ।
ਹੂੰ ਲਓ ਜੀ, ਜਾ ਕੇ ਗੱਲ ਕਰਦੇ ਹਾਂ ਮਾਸਟਰ ਧਨੀ ਰਾਮ ਜੀ ਦੇ ਨਾਲ। ਹੂੰ ਔਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਹੁਣ ਪਹੁੰਚ ਗਏ ਜੀ। ਦੇਖੋ ਜੀ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਵੀਡੀਓਜ਼ ਕਰਾਂਗੇ ਜੀ ਸਾਰੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮਾਸਟਰ ਧਨੀ ਰਾਮ ਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਲੱਜ ਲਿਆ, ਦੇਖੋ ਅਸੀਂ ਪਹੁੰਚ ਗਏ ਰੋਪੜ ਤੇ ਜੀ। ਹੂੰ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਵੀ ਮਾਸਟਰ ਧਨੀ ਰਾਮ ਕੌਣ ਹੈ, ਅੰਦਾਜ਼ਾ ਲਾ ਰਿਹਾ ਸੀ ਸ਼ਾਇਦ ਇਹ ਬੈਠੇ ਹੈ। ਹ- ਹਾਂਜੀ, ਕੀ ਹਾਲ ਹੈ? ਕੀ ਹਾਲ ਹੈ ਬੇਬੇ?
ਠੀਕ ਹੈ ਪੁੱਤ, ਵਧੀਆ।
ਠੀਕ ਠਾਕ ਹੋ? ਰੋਪੜ ਤੇ ਆਏ?
ਹਾਂਜੀ, ਠੀਕ ਹੈ ਜੀ।
ਹਾਂ, ਰੋਪੜ ਤੇ ਆਏ, ਰੋਪੜ ਤੇ।
ਅੱਛਾ ਜੀ। ਹਾਂਜੀ ਹਾਂਜੀ, ਇੰਨਾ ਕੁ ਤਾਂ ਸੁਣਦਾ ਹੈ।
ਇਹ ਇਹ ਕਹਿੰਦੇ ਸੁਣਦਾ ਉੱਚਾ ਹੈ, ਇਹ ਤਾਂ ਸੁਣਦੇ ਬਿਲਕੁਲ ਠੀਕ ਹੈ। ਹੈਂ?
ਉਹਦਾ ਸਮਝ ਨਹੀਂ ਲੱਗਦੀ, ਉਹ ਸੁਣ ਜਾਂਦਾ ਹੈ।
ਉਹ ਮੈਨੂੰ ਕਹਿੰਦੇ ਬੇਬੇ ਨਾਲ ਗੱਲ ਹੋਣੀ ਨਹੀਂ, ਕਹਿੰਦੇ ਉੱਚਾ ਸੁਣਦੀ ਹੈ।
ਹਾਂ, ਸੁਣਦਾ ਵੀ ਉੱਚਾ ਹੀ ਹੈ।
ਮਸ਼ੀਨ ਮਸ਼ੀਨ ਲਾਈ ਵੀ ਹੈ ਹੁਣ?
ਨਾ,
ਅੱਛਾ, ਮਸ਼ੀਨ ਤੇ ਬਿਨਾਂ ਹੀ।
ਇਹ ਕੰਨ ਪੱਕ ਗਏ ਤੇ ਮੇਰੇ ਬਈ ਇਹਦੇ ਕਰਕੇ ਫਿਰ ਚਮਕੌਰ ਵੀ ਕਈ ਵਾਰ ਗਈ, ਉਹ ਕਹਿੰਦੇ ਵੀ ਸੁਰਾਖ ਹੋ ਗਏ ਵੇ ਆ।
ਅੱਛਾ। ਹੂੰ ਅੱਛਾ।
ਹੁਣ ਸੁਣਨੇ ਤੇ ਹਟ ਗਿਆ। ਉਹ ਸੁਣਦਾ, ਹਾਂ, ਸੁਣਦੀ ਹੈ।
ਨਾ ਹੁਣ ਮੇਰੀ ਗੱਲ ਸੁਣ ਰਹੀ ਹੈ? ਬਾਪੂ ਦੀ ਗੱਲ ਸੁਣ ਜਾਂਦੀ ਹੈ? ਹੈਂ?
ਸੁਣ ਜਾ ਸੁਣ ਸੁਣ ਜਾਂਦੀ, ਕਦੇ ਕਦੇ ਸਮਝ ਵਿੱਚ ਆ ਜਾਂਦੀ, ਕਦੇ ਨਹੀਂ ਵੀ ਆਉਂਦੀ।
ਸੁਣ ਜਾਂਦੀ ਹੈ, ਸੁਣ ਜਾਂਦੀ ਬਾਪੂ। ਜਿਹੜੀ ਗੱਲ ਤਾਂ ਕੰਮ ਦੀ ਆ, ਉਹ ਤਾਂ ਸਮਝ ਆ ਜਾਂਦੀ ਹੋਣੀ ਹੈ ਨਾ, ਦੂਈ ਨਹੀਂ ਆਉਂਦੀ ਹੋਣੀ।
ਨਾ ਨਾ, ਜੇ ਜਰਾ ਕੁ ਹੌਲੀ ਬੋਲ ਕੇ ਸਮਝਾਵਾ ਨਾ, ਫੇਰ ਸਮਝ ਹੁੰਦੀ, ਐਦਾਂ ਨਹੀਂ ਸਮਝ ਹੁੰਦੀ।
ਅੱਛਾ। ਹੂੰ ਅੱਛਾ ਅੱਛਾ
ਐਦਾਂ ਐਂ ਲੱਗਦਾ ਬੋਲਦਾ ਜਿਵੇਂ ਖਿੱਲਾਂ ਭੁੱਜਦੀਆਂ ਹੁੰਦੀਆਂ ਪਟਕ ਪਟਕ। ਹਾਂ ਹਾਂ, ਪਟਕ ਪਟਕ ਹੁੰਦੀ ਹੈ।
ਅੱਛਾ, ਕੇਲਾ ਪੁੱਛਦੀਆਂ ਜਿੱਦਾਂ ਉੱਦਾਂ ਲੱਗਦਾ ਫਿਰ। ਅੱਛਾ, ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੁਣ ਸੱਤ ਸੰਤਾਲੀ ਦਾ ਮੈਨੂੰ ਸਾਰਾ ਪਤਾ, ਹੁਣ ਤੁਸੀਂ ਦੇਖ ਲਓ ਵੀ ਕਿੰਨੀ ਹੋ ਗਈ।
ਸੰਤਾਲੀ ਦਾ ਸਾਰਾ ਪਤਾ?
ਹਾਂ, ਸਾਰਾ ਪਤਾ।
ਸੰਤਾਲੀ।
ਅੱਠ ਸੱਤ ਸਾਲ ਦੀ ਹੋਣੀ ਮੈਂ ਜਦ ਸੱਤ ਸੰਤਾਲੀ ਨੂੰ, ਮੈਨੂੰ ਸਾਰਾ ਪਤਾ, ਸਾਰੀਆਂ ਗੱਲਾਂ ਦਾ ਪਤਾ।
ਅੱਛਾ ਅੱਛਾ, ਇਹਦਾ ਮਤਲਬ ਤੁਹਾਡੀ ਛਿਆਸੀ ਸਤਾਸੀ ਸਾਲ ਦੀ ਉਮਰ ਹੋ ਗਈ।
ਹਾਂ ਹਾਂ, ਇੰਨੀ ਹੋ ਗਈ ਮੇਰੀ।
ਹੂੰ ਕਿਆ ਗੱਲ ਪਤਾ ਸੰਤਾਲੀ ਦੀ ਤੁਹਾਨੂੰ?
ਜਿਹੜੇ ਹੱਲੇ ਪਏ ਆ ਪਤਾ ਨਹੀਂ ਉਹਨਾਂ ਦਾ ਲੁਕਦੇ ਤੇ ਜਿਹੜੇ ਲੋਕ ਨੱਠਦੇ ਤੇ ਭੱਜਦੇ ਤੇ ਫਿਰ ਉਹ ਲਾਸਾਂ ਚੱਕ ਚੱਕ ਕੇ ਇਹਦੇ ਨਾਲ ਮਿੱਟੀ ਦੇ ਤੇਲ ਨਾਲ ਫੂਕਿਆ, ਫਿਰ ਹੜ੍ਹ ਆ ਗਿਆ, ਉਹ ਲੈ ਗਿਆ, ਨਹੀਂ ਤੇ ਸਭ ਬਿਮਾਰੀ ਬਹੁਤ ਫੈਲਣੀ ਸੀ
ਅੱਛਾ ਅੱਛਾ, ਕਿ ਕਿੱਥੇ ਸੀ ਜਦ ਤੁਸੀਂ ਇੱਥੇ?
ਇੱਥੇ ਤੇ।
ਇਹ ਇਹ ਤਾਂ ਤੁਹਾਡੇ ਸਹੁਰੇ ਨਹੀਂ ਹੈ ਇਹ?
ਹਾਂ, ਇਹ ਸਹੁਰੇ ਨੂੰ ਮੇਰੇ ਮਾਪੇ ਆ, ਮਾਪਿਆਂ 'ਚ ਰਹਿੰਦੀ ਮੈਂ।
ਅੱਛਾ, ਮਾਪਿਆਂ 'ਚ ਰਹਿੰਦੇ ਤੁਸੀਂ ਇੱਥੇ।
ਹਾਂ, ਮੇਰਾ ਥਾਂ ਨਹੀਂ ਕੋਈ ਵੀ ਭਾਈ।
ਅੱਛਾ ਅੱਛਾ,
ਹੁਣ ਮੈਂ ਜ਼ਮੀਨ ਵੀ ਭਤੀਜਿਆਂ ਨੂੰ ਦੇ ਦਿੱਤੀ।
ਇਹ ਫਿਰ ਘਰ ਜਵਾਈ ਹੈ ਇਹ?
ਹਾਂਜੀ
ਆ ਲਓ ਜੀ, ਘਰ ਜਵਾਈ ਹੈ ਕਹਿੰਦੇ। ਠੀਕ ਹੈ, ਮਾਪਿਆਂ 'ਚ ਰਹਿੰਦੇ ਆ।
ਹਾਂਜੀ।
ਠੀਕ ਹੈ। ਅੱਛਾ
ਉਹ ਮੰਦਰ ਕੋਲ ਨੂੰ ਘਰ ਜਿੱਥੇ ਰਹਿੰਦੇ ਤੇ ਅਸੀਂ, ਇਹ ਅਸੀਂ ਫਿਰ ਮੁੱਲ ਲੈ ਕੇ ਪਾਇਆ, ਉਹ ਭਤੀਜੇ ਨੂੰ ਦੇ ਦਿੱਤਾ।
ਅੱਛਾ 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 ਅੱਛਾ, ਠੀਕ ਹੈ।
ਹਾਂ, ਚਾਚੇ ਦੇ ਮੁੰਡਿਆਂ ਨੂੰ ਜ਼ਮੀਨ ਵੀ ਘਰ ਵੀ।
ਵਿਆਹ ਕਿਹੜੇ ਸਾਲ 'ਚ ਹੋਇਆ?
ਸੰਨ ਸੁਣ ਦਾ ਨਹੀਂ ਮੈਨੂੰ ਪਤਾ, ਉਹ ਇਹਨਾਂ ਨੂੰ ਪੁੱਛ ਲਓ।
ਹੂੰ ਹਾਂਜੀ ਬਾਪੂ ਜੀ।
ਸੰਤਾਲੀ ਚ ਹੋ ਗਏ ਤਾਂ।
ਸੰਤਾਲੀ ਚ ਹੋਇਆ ਤਾ ਜੀ। ਅੱਛਾ ਅੱਛਾ, ਵਿਆਹ ਦੀਆਂ ਗੱਲਾਂ ਵੀ ਕਰਨੀਆਂ ਅੱਜ ਅਸੀਂ।
ਵਿਆਹ ਤਾਂ ਨਿੱਕੇ ਨਿੱਕੇ ਤੇ ਜਦੋਂ ਹੋ ਗਿਆ ਤਾਂ ਕਿਆ ਪਤਾ ਹੁਣ।
ਅੱਛਾ, ਠੀਕ ਹੈ।
ਚੌਥੀ ਤਾਂ ਇਹ ਪੜ੍ਹਦੇ ਤੇ ਹੁਣ ਮੈਂ ਦੇਖ ਲਾ ਵੀ ਕਿੰਨੀ ਕੁ ਹੋਊਂਗੀ।
ਅੱਛਾ ਅੱਛਾ, ਚੌਥੀ ਚ ਪੜ੍ਹਦੇ ਸੀਗੇ।
ਹਾਂ, ਨਿੱਕੇ ਨਿੱਕੇ ਦਾ ਕਰ ਦਿੱਤਾ ਤਾਂ ਮਾਂ ਬਾਪ ਜਾਂ ਛੋਟੇ ਛੋਟਿਆਂ ਨੂੰ ਵਿਆਹ ਦਿੰਦੇ ਤੇ।
ਅੱਛਾ।
ਹਾਂ।
ਹੂੰ, ਇਹ ਤੁਹਾਡੇ ਪਿਓ ਕੇ ਤੇ ਤੁਹਾਡੇ ਪਿਓ ਕੇ ਕਿੱਥੇ ਸੀਗੇ ਜੀ?
ਹਾਂਜੀ। ਗਰਦਨੀ।
ਗੜਦਲੇ।
ਗਰਦਲੇ ਦੇ ਆ ਤੁਸੀਂ। ਅੱਛਾ, ਗਰਦਲੇ ਦੇ ਆ, ਠੀਕ ਹੈ। ਤੁਸੀਂ ਮਾਸਟਰ ਜੀ ਕਿੱਥੇ ਕਦੋਂ ਰਿਟਾਇਰ ਹੋਏ ਜੀ?
ਛਿਆਨਵੇਂ ਚ ਹੋ ਗਏ ਨਾ।
ਛਿਆਨਵੇਂ ਚ ਟੀਚਰ। ਕਿੱਥੋਂ ਰਿਟਾਇਰ ਹੋਏ ਜੀ ਤੁਸੀਂ?
ਜੋਗੋਂ ਤੇ।
ਜੋਗੋਂ ਤੇ, ਸਰਕਾਰੀ ਟੀਚਰ।
ਜੋਗੋਂ ਹਿਮਾਚਲ ਚ, ਹਾਂ।
ਅੱਛਾ, ਹਿਮਾਚਲ ਚ ਤੇ ਤੁਸੀਂ?
ਉਹ ਹਿਮਾਚਲ 'ਚ ਵੀ ਰਹੇ, ਹਰਿਆਣਾ 'ਚ ਰਹੇ, ਪੰਜਾਬ 'ਚ ਵੀ ਰਹੇ।
ਹੂੰ।
ਪੰਜਾਬ ਮੇ ਵੀ ਪੜ੍ਹਾਇਆ ਮੈਂਨੇ, ਹਰਿਆਣੇ 'ਚ ਪੜ੍ਹਾਇਆ, ਚੌਧਰੀ ਵਾਲੇ ਪਿੰਡ ਦਾ ਨਾ ਚੌਟਾਲਾ, ਉਹਦੇ ਕੋਲ ਤਾਂ ਪਿੰਡ, ਉੱਥੇ ਉੱਥੇ ਪੜ੍ਹਾਇਆ।
ਅੱਛਾ ਅੱਛਾ।
ਫਿਰ ਹਿਮਾਚਲ 'ਚ।
ਹੂੰ। ਤੁਸੀਂ ਤਾਂ ਉਹ ਇਕੱਠਾ ਪੰਜਾਬ ਵੀ ਦੇਖਿਆ ਹੋਇਆ।
ਇਕੱਠਾ ਹੀ ਤਾਂ ਯਾਰ, ਇਹ ਤਾਂ ਹੁਣ ਛਿਆਹਠ 'ਚ ਬਣਿਆ।
ਹੂੰ।
ਇਹ ਤਾਂ ਛਿਆਹਠ 'ਚ ਹੋਇਆ ਨਾ।
ਹੁਣ ਛਿਆਹਠ ਚ ਬਣਿਆ, ਤੁਹਾਡੇ ਲਈ ਛਿਆਹਠ ਹੋਣਾ ਹੀ ਹੈ ਬਸ।
ਆਹੋ, ਛਿਆਹਠ ਤੇ।
ਠੀਕ ਹੈ ਠੀਕ ਹੈ, ਹੁਣ ਛਿਆਹਠ ਚ ਬਣਿਆ।
ਹਾਂ,
ਜਦ ਤੱਕ ਇਕੱਠਾ ਪੰਜਾਬ ਸੀ, ਹੈ ਨਾ, ਪੰਜਾਬ, ਹਰਿਆਣਾ, ਹਿਮਾਚਲ ਸਾਰਾ।
ਸਾਰਾ ਇਕੱਠਾ ਹੀ ਹੈਗਾ।
ਕਿਆ ਕਹਿੰਦੇ ਇਹ ਜਿਹੜਾ ਪੰਜਾਬ ਵੰਡ ਹੋ ਗਈ, ਛੋਟਾ ਜਿਹਾ ਹੋ ਗਿਆ, ਕਿਆ ਕਹਿੰਦੇ ਤੁਸੀਂ ਇਹਦੇ ਬਾਰੇ? ਠੀਕ ਹੋਇਆ, ਗਲਤ ਹੋਇਆ?
ਠੀਕ ਹੋਇਆ।
ਠੀਕ ਹੋਇਆ।
ਹਾਂ,
ਕਈ ਕਹਿੰਦੇ ਪੰਜਾਬ ਛੋਟਾ ਜਿਹਾ ਰਹਿ ਗਿਆ।
ਅਮਰ ਰਹਿ ਜਾਵੇ ਛੋਟਾ।
ਅੱਛਾ।
ਦੇਖੋ, ਜਦ ਨੌਕਰੀ ਕਰਨੀ ਨਾ ਬੱਚਿਆਂ ਨੇ ਤਾਂ ਪੰਜਾਬ 'ਚ ਕਰੂੰਗੀ।
ਹੂੰ ਹੂੰ
ਜੇ ਪਹਿਲਾਂ ਤਾਂ ਤਾਂ ਕਹਿੰਦੇ ਚਲੋ ਜੀ ਲਾਇਲਪੁਰ ਚਲੋ, ਉੱਥੇ ਸਾਡੇ ਪਠਾਨਕੋਟ, ਪਠਾਨਕੋਟ ਤਾਂ ਇੱਥੇ ਹੀ ਹੈ, ਸਿਆਲਕੋਟ।
ਹੂੰ
ਫਿਰ ਇੱਥੇ ਦੇ ਆਦਮੀ ਨੇ ਸਿਆਲਕੋਟ ਜਾਣਾ।
ਹੂੰ।
ਅਤੇ ਹੁਣ ਹੁਣ ਪੰਜਾਬ ਛੋਟਾ ਹੀ ਹੈ ਨਾ।
ਨਹੀਂ, ਜਦ ਹਰਿਆਣੇ 'ਚ ਜਦ ਛਿਆਹਠ ਦੀ ਗੱਲ ਕਰਦਾ ਮੈਂ ਵੀ ਛਿਆਹਠ 'ਚ ਜਿਹੜਾ ਪੰਜਾਬ ਬਣਿਆ ਉਹ ਠੀਕ ਹੋਇਆ ਕਿ ਗਲਤ ਹੋਇਆ?
ਆਹੋ, ਠੀਕ ਹੋਇਆ।
ਹਾਂ, ਹਰਿਆਣੇ ਹਰਿਆਣਾ ਬਣਿਆ ਵਿੱਚੋਂ ਜੀ, ਹਰਿਆਣਾ ਹਿਮਾਚਲ ਆ ਗਿਆ।
ਹਰਿ ਹਰਿਆਣਾ ਵੀ, ਹਿਮਾਚਲ ਵੀ।
ਅੱਛਾ,
ਇਹ ਛੋ ਛੋਟਾ ਰਹਿ ਗਿਆ ਨਾ ਫਿਰ।
ਉਹ ਠੀਕ ਹੋਇਆ ਹੈ ਜੀ।
ਠੀਕ ਹੀ ਹੋਇਆ,
ਆ ਆ ਵੀਡੀਓ ਸਾਡੇ ਦੇਖਦੇ ਕਈ ਕਹਿੰਦੇ ਗਲਤ ਹੋ ਗਿਆ, ਸਾਨੂੰ ਛੋਟਾ ਜਿਹਾ ਮਿਲ ਗਿਆ ਪੰਜਾਬ। ਹੈ ਜੀ।
ਗਲਤ ਨਹੀਂ ਹੋਇਆ, ਠੀਕ ਹੋਇਆ।
ਲਓ ਜੀ, ਤੁਸੀਂ ਮਾਸਟਰ ਹੈ ਪੁਰਾਣੇ, ਫਿਰ ਕੋਈ ਗੱਲ ਤਾਂ ਠੀਕ ਢੰਗ ਕਹਿ ਰਹੇ ਹੈ ਤਾਂ।
ਤੁਹਾਨੂੰ ਦੱਸਿਆ ਨਾ ਵੀ ਸਮਾਂ ਤਾਂ ਕਿਸੇ ਬੱਚੇ ਨੇ ਇੱਥੇ ਚਾਰ ਸੌ ਮੀਲ 'ਤੇ ਜਾਣਾ ਨੌਕਰੀ ਕਰਨ, ਸਮਾਂ ਇੱਥੇ ਹੀ ਅੰਬਾਲਾ, ਪਹਿਲਾਂ ਅੰਬਾਲਾ ਜ਼ਿਲ੍ਹਾ ਸੀ ਨਾ ਸਾਡਾ, ਅਤੇ ਅੰਬਾਲਾ ਵੀ ਦੂਰ ਤਾਂ ਜੀ।
ਹਾਂ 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 ਹਾਂ।
ਜਾਂ ਕੋਈ ਤਰੀਕ ਭੁਗਤਣ ਜਾਣਾ ਅੰਬਾਲੇ ਨੂੰ, ਕੋਈ ਨਾ ਕੋਈ ਤਰੀਕ ਹੁੰਦੀ ਤੀ ਨਾ ਜੀ, ਉੱਥੇ ਜਾਣਾ ਬੜਾ ਮੁਸ਼ਕਿਲ ਤਾ।
ਹੂੰ ਹੂੰ। ਜੀ। ਹੂੰ
ਔਰ ਫਿਰ ਜਿਹੜਾ ਹੁਣ ਹੁਣ ਤਾਂ ਰੋਪੜ ਹੈ, ਨੇੜੇ ਹੀ ਹੈ।
ਹੂੰ। ਮਾਸਟਰ ਜੀ, ਇੱਕ ਗੱਲ ਦੱਸੋ ਵੀ ਅੰਬਾਲਾ ਜ਼ਿਲ੍ਹਾ, ਇਹਦੀ ਹੱਦ ਦੱਸਿਓ ਕਿੱਥੇ ਤੱਕ ਬਣਦੀ ਹੈ?
ਜਿਹੜਾ ਅੰਬਾਲਾ ਨਾ, ਅੰਬਾਲੇ 'ਤੇ ਗੰਧ ਨਰੈਣਗੜ੍ਹ ਆਉਂਦੀ ਹੈ, ਜਗਾਧਰੀ ਆਉਂਦੀ ਹੈ ਜੀ, ਖਰੜ ਪਹਿਲਾਂ, ਅਤੇ ਜਗਾਧਰੀ, ਨਰੈਣਗੜ੍ਹ, ਖਰੜ, ਅੰਬਾਲਾ, ਰੋਪੜ।
ਅੱਛਾ। ਹੂੰ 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 ਹੂੰ।
ਰੋਪੜ ਜਾਂ ਤਹਿਸੀਲ ਤੀ।
ਜੀ।
ਉਹ ਜਦੋਂ ਇਹ ਇਮਤਿਹਾਨ ਹੋਣ ਲੱਗੇ ਨਾ, ਮੁੰਡੇ ਦਾ ਬੀ ਓ ਸਾਹਿਬ ਆਏ ਤੇ ਉਹ ਕਹਿੰਦੇ ਵੀ ਕਿੰਨੇ ਕਿਹੜੀ ਕਿਹੜੀ ਤਹਿਸੀਲ ਹੈ?
ਹੂੰ
ਉਹ ਕਹਿੰਦੇ ਜੀ ਇੱਕ ਅੰਬਾਲਾ, ਜਗਾਧਰੀ, ਖਰੜ, ਨਰੈਣਗੜ੍ਹ।
ਹੂੰ ਹੂੰ।
ਉਹਨੂੰ ਪੰਜਵੀਂ ਨਹੀਂ ਆਈ ਹੈ ਵੀ ਵੀ ਰੋਪੜ ਵੀ ਹੈਗਾ। ਉਹ ਕਹਿੰਦਾ ਅਗਰ ਨਹੀਂ ਤਾਂ ਰੋਪੜ।
ਅੱਛਾ ਅੱਛਾ, ਰੋਪੜ ਹੈਗੀ ਹੈ।
ਉਹ ਫਿਰ ਯਾਦ ਆ ਗਈ ਵੀ ਉਹ ਰੋਪੜ ਹੈ।
ਅੱਛਾ, ਤਾਂ ਪਤਾ ਲੱਗੀ ਹੈ। ਠੀਕ ਹੈ।
ਵੀ ਰੋਪੜ ਵੀ ਹੈ।
ਹੂੰ। ਅੱਛਾ, ਇਹ ਨਾਲਾਗੜ੍ਹ ਵੀ ਅੰਬਾਲੇ ਜ਼ਿਲ੍ਹੇ 'ਚ ਹੁੰਦਾ ਸੀ ਪਹਿਲਾਂ?
ਨਾਲਾਗੜ੍ਹ ਵੀ, ਸ਼ਿਮਲਾ ਵੀ, ਬਿਲਾਸਪੁਰ ਵੀ, ਮੰਡੀ ਸਕੇਤ ਵੀ।
ਅੱਛਾ, ਸ਼ਿਮਲਾ ਵੀ ਅੰਬਾਲੇ ਜ਼ਿਲ੍ਹੇ ਤੱਕ ਸੀ। ਅੱਛਾ, ਹੂੰ ਅਸੀਂ
ਬਹੁਤ। ਉਹ ਨਾ ਇੱਥੇ ਜਦ ਬਣਿਆ ਨਾ ਆਹ ਪਾਵਰ ਹਾਊਸ ਚੱਲਿਆ ਤਾਂ ਸੰਖਿਆ ਨਾ ਇੱਕ ਤਾਂ ਮਿਨਿਸਟਰ ਉਹਦੇ ਚੜ੍ਹਿਆ ਨਾ, ਉਹ ਕਹਿੰਦਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਫਿਰ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਫਿਰ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ।
ਹੂੰ ਅੱਛਾ ਜੀ। ਹੂੰ ਹੂੰ ਅੱਛਾ।
ਉਹ ਕਹਿੰਦੇ ਤਿੰਨ ਵਾਰ ਕਿਉਂ ਕਿਹਾ?
ਹੂੰ
ਉਹ ਕਹਿੰਦਾ ਸਾਨੂੰ ਚਾਰ ਜ਼ਿਲ੍ਹੇ ਬੈਠੇ ਬਿਠਾਇਆ ਨੂੰ ਮਿਲ ਗਏ, ਇਹ ਗੁਰੂ ਦੀ ਕਿਰਪਾ ਹੋਈ ਕਹਿੰਦਾ।
ਅੱਛਾ, ਤਾਂ ਕਿਹਾ। ਅੱਛਾ।
ਕਹਿੰਦਾ ਤਾਂ ਕਹਿੰਦਾ ਮੈਂ ਇਹ ਗੱਲ ਹੈ।
ਹੂੰ। ਨਹੀਂ ਮਾਸਟਰ ਜੀ, ਆ ਵਧੀਆ ਤੁਸੀਂ ਸਾਰੇ ਅ- ਅੰਬਾਲੇ ਜ਼ਿਲ੍ਹੇ ਦੀ ਹੱਦਬੰਦੀ ਅ, ਦੱਸਦੇ ਵੀ ਕਿੱਥੇ ਕਿੱਥੇ ਤੱਕ ਸੀਗਾ ਅੰਬਾਲਾ ਜ਼ਿਲ੍ਹਾ ਜੀ।
ਹਾਂ, ਨਾਲੇ ਕਿਹੜਾ ਕੋਈ ਜਗਾਧਰੀ, ਖਰੜ, ਰੋਪੜ, ਅੰਬਾਲਾ, ਖੋਤਾ ਇੱਕ ਆਪਣਾ।
ਹੂੰ ਹੂੰ
नाले ऐसा ना कि कई हम सफ़र चले थे काफिले में, कुछ पहुंच गए मंजिल मकसूद पर, कुछ रुक गए रास्ते में।
ਅੱਛਾ। ਹੂੰ ਹੂੰ ਬਿਲਕੁਲ।
समझते हैं ना? कई हम सफ़र चले, आप भी सफ़र करते हैं ना, हम भी सफ़र करते हैं, ये सब सफ़र करते हैं ज़िंदगी का।
ਹੂੰ
कई हम सफ़र चले थे काफिले में, कुछ पहुंच गए मंजिल मकसूद कर।
ਹੂੰ
कोई अस्सी पचासी साल का होगा, वो तो मंजिल मकसूद पर पहुंच गया।
ਜੀ।
जो तीस पैंतीस साल का बेचारा गया होता रह गया पीछे।
ਹੂੰ
हैं, ऐसा है कुछ, ये उर्दू के शेर है।
ਹੂੰ। ਹਾਂ, ਉਰਦੂ ਦੇ ਸ਼ੇਰ ਹੋਰ ਵੀ ਆਉਂਦੇ ਤੁਹਾਨੂੰ?
ਬਹੁਤ ਆਉਂਦੇ।
ਸੁਣਾ ਦਿਓ ਥੋੜੇ ਜਿਹੇ ਸ਼ੇਰ ਹੀ ਸੁਣਾ ਦਿਓ ਅੱਜ। ਹਾਂਜੀ, ਤਾੜੀਆਂ ਤੁੜੀਆਂ ਤਾਂ ਮਾਰ ਦਿਓ ਜੀ। ਹਾਂ, ਹੋ ਜੂਗੀ ਆ, ਗੱਲ ਬਣ ਜੂਗੀ। ਆ ਲਓ ਜੀ, ਤਾੜੀਆਂ ਮਾਰਤੀਆਂ ਜੀ। ਹੁਣ ਸੁਣਾਓ ਜੀ ਸ਼ੇਰ ਜੀ।
ਉਹ ਕਹਿੰਦਾ ਬ- ਇਹ ਕਹਿੰਦਾ बंदा बंदा मत करो, बंदा बंदा मत करो, बंदा खुदा नहीं, लेकिन बंदा भी खुदा के नूर से जुदा नहीं।
ਬੇਬੇ, ਸ਼ੇਰ ਸੁਣਨੇ ਹੁਣ ਆਪਾਂ ਨੇ। ਹਾਂਜੀ। ਹੂੰ ਹੂੰ ਆਹਾਂ।
बंदे में ही खुदा का नूर है, खुदा कभी किसी ने देखा नहीं, जहाँ देखो वहीं बंदे का ज़हूर है।
ਹਾਂਜੀ। ਜੀ।
ये बंदे ने बिल्डिंग डैम बनाते हैं, बंदे ने बनाए ना, पर लेकिन ये भी सच है, जब बंदे से खुदा का नूर निकल गया तो वो मिट्टी का मफरूर है।
ਹੂੰ ਜੀ। ਹੂੰ ਹੂੰ ਹਾਂ।
किसी ने उसको जला दिया, किसी ने दफना दिया, जो किसी कौम का दस्तूर है।
ਵਾਹ,
ऐसी बातें हैं जी।
ਕਿਆ ਕਮਾਲ ਦੀ ਗੱਲ ਹੈ, ਕਿਆ ਕਮਾਲ ਦੀ ਗੱਲ ਹੈ। ਪੂਰੇ ਤੁਸੀਂ ਤਾਂ ਰੋਸ਼ਨਮਈ ਹੈ, ਦੁ- ਦੁਨੀਆ ਪੜ੍ਹਾਤੀ ਤੁਸੀਂ।
ਅਸੀਂ ਉਰਦੂ ਉਰਦੂ ਪੜ੍ਹੇ ਹੋਏ ਨਾ ਅਸੀਂ, ਕਿਉਂਕਿ ਪਹਿਲਾਂ ਉਰਦੂ ਹੁੰਦਾ ਤਾ ਜੀ, ਅਸੀਂ ਉਰਦੂ ਪੜ੍ਹੇ ਅੱਠਵੀਂ ਤੱਕ।
ਹੂੰ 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 ਵਾਹ ਜੀ।
ਫਿਰ ਸਾਨੂੰ ਫਿਰ ਮੈਂ ਉਰਦੂ ਮਾਸਟਰ ਲੱਗ ਗਿਆ ਜੀ ਉੱਥੇ ਹਮਾ ਹਿਮਾਚਲ।
ਅੱਛਾ, ਤੁਸੀਂ ਉਰਦੂ ਮਾਸਟਰ ਹੈ?
ਹਾਂ,
ਅੱਛਾ।
ਕਿਉਂਕਿ ਹਿਮਾਚਲ 'ਚ ਜਿਹੜਾ ਹੁਣ ਨਾ ਹਿਮਾਚਲ ਬਣਿਆ ਵਾ, ਉੱਥੇ ਤਾਂ ਨਾ ਫਿਰ ਮੈਂ ਉੱਥੇ ਉਰਦੂ ਕੀਤਾ ਤਾ ਤੀਜੀ ਭਾਸ਼ਾ।
ਹੂੰ ਅੱਛਾ। ਹੂੰ ਹੂੰ
ਫਿਰ ਉਹਨੇ ਪੰਜਾਬੀ ਨਹੀਂ ਕੀਤੀ, ਤੀਜੀ ਇਹ ਕੀਤੀ, ਉ- ਉਰਦੂ ਰਹਿੰਦੀ ਹੈ।
ਅੱਛਾ ਅੱਛਾ। ਹੂੰ ਉਰਦੂ ਦਾ ਇੱਕ ਅੱਧਾ ਉਰਦੂ ਦਾ ਸ਼ੇਰ ਹੋਰ ਸੁਣਾ ਦਿਓ।
ਚੱਲ ਹੁਣ ਕੱਲ੍ਹ ਨੂੰ ਸੁਣਾਉਣਾ।
ਸੁਣਾ ਦਿਓ, ਸੁਣਾ ਦਿਓ, ਆਣ ਦਿਓ।
ਉਹ ਕਾਫੀ ਪਰ ਕਿਤੇ ਲਿਖੇ ਹੋਏ ਆ, ਕਾਫੀ ਬਹੁਤ ਜ਼ਿਆਦਾ ਸ਼ੇਰ ਉਹਦੇ ਬਾਰੇ ਹੈਗਾ।
ਹੂੰ ਬੇਬੇ ਨੂੰ ਵੀ ਸੁਣਾਉਂਦੇ ਆ ਕਦੀ?
ਨਹੀਂ, ਇਹਨਾਂ ਨੂੰ ਕੀ ਪਤਾ।
ਅੱਛਾ, ਨਹੀਂ ਤੁਹਾਨੂੰ।
ਬੇਬੇ ਨਹੀਂ ਸੁਣਦੀ ਸ਼ੇਰ।
ਅੱਛਾ, ਬੇਬੇ ਸ਼ੇਰ ਨਹੀਂ ਸੁਣਦੀ
नहीं, ये हमारे फर्जंद है।
ਜੀ।
हम्म।
ये उनका पोता है, उनका पोता है,
हम्म। उनका पोता है, तो आपके फर्जंद का पोता है।
हाँ, हमारा पोता ये पोता।
पड़पोता दड़पोता है जी।
हाँ।
ਹੂੰ। ਲਓ ਜੀ, ਆਇਓ ਜੀ, ਜਰਾ ਨਜ਼ਦੀਕ ਆਇਓ ਜੀ, ਆਓ ਜੀ, ਆਓ ਜੀ। ਲਓ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਜੈਮਲ ਸਿੰਘ ਹੈ।
ਅੱਗੇ ਨੂੰ ਕਰ ਲਓ ਥੋੜਾ ਜਿਹਾ ਮੰਜਾ ਜੀ, ਅੱਗੇ ਨੂੰ ਕਰ ਲਓ, ਮੂਹਰੇ ਨੂੰ ਕਰ ਲਓ ਜੀ। ਸਰਦਾਰ ਜੈਮਲ ਸਿੰਘ ਜੀ, ਇਹ ਤੁਹਾਡੇ ਪੁੱਤਰ ਹੈ ਜੀ?
हाँ जी।
ਤੇ ਤੁਹਾਡੇ ਇਹ ਗ੍ਰੈਂਡਸਨ ਹੈ ਜੀ?
ਪੜੋਤਾ, ਪੜੋਤਾ ਜੀ,
ਪੜੋਤਾ ਜੀ ਇਹ। ਆਹ ਦੇਖੋ ਜਨਰੇਸ਼ਨ ਕਿੱਡੀ ਹੈ ਜ਼ਬਰਦਸਤ ਹੈ ਭਾਈ ਸਾਹਿਬ। ਕਿਉਂ ਜੀ, ਕੈਮਰੇ ਤੇ ਤੁਸੀਂ ਗੱਲ ਕਰ ਰਹੇ ਹੈ?
ਬਿਲਕੁਲ। ਇੱਕ ਆ ਸਾਡੀ ਕੁੜੀ ਬੈਠੀ ਨਾ ਜੀ।
ਹਾਂਜੀ, ਆਹਾ।
ਆਹੋ,
ਪੜੋਤੀ।
ਹੂੰ।
ਇਹ ਵੀ ਪੋਤੀ ਪੜੋਤੀ ਹੈ।
ਹਾਂ।
ਤਾਂ ਉਹ ਕਹਿੰਦਾ ਇਹਦੀ ਘਰ ਵਾਲੀ ਕਿਤੇ ਗਈ ਵੀ ਤੀ।
ਅੱਛਾ।
ਉਹ ਕਹ ਇਹ ਕਹਿੰਦੀ ਮੰਮੀ, ਬੜੀ ਮੰਮੀ ਕਿੱਥਾ? ਉਹ ਕਹਿੰਦਾ ਉਹ ਤਾਂ ਭੂਤ ਲੈ ਗਏ।
ਹੂੰ। ਅੱਛਾ।
ਕਹਿੰਦਾ ਮੇਰੇ ਸਾਥ ਫੋਨ ਕਰਾਓ ਭੂਤ ਕਾ।
ਅੱਛਾ, ਫੋਨ 'ਤੇ ਬਾਤ ਕਰਾਓ।
ਹਾਂ, ਉਹਨੇ ਗੱਲ ਕਰਾ ਕੇ ਨਾ ਮੇਰੇ ਨਾਲ।
ਠੀਕ ਹੈ। ਤੁਸੀਂ ਕੀ ਕਰਦੇ ਜੀ?
ਟੀਚਰ ਹੈ।
ਮੈਂ ਟੀਚਰ ਰਿਟਾਇਰ ਹੋ ਗਿਆ ਮੈਂ ਜੀ।
ਅੱਛਾ, ਤੁਸੀਂ ਰਿਟਾਇਰ ਹੋ ਗਏ। ਆਹ ਕੌਣ ਹੈ ਜੀ ਆਹ ਬੈਠੇ ਜੀ?
ਇਹ ਰਾਮ ਸਿੰਘ ਫੌਜੀ ਹੈ ਜੀ।
ਇਹ ਭਤੀਜੇ ਲੱਗ
ਇਹ ਫੌਜੀ ਸਾਹਿਬ ਹੈ ਜੀ, ਤੁਹਾਡੇ ਭਤੀਜਾ ਜੀ ਇਹ?
ਭਤੀਜੇ ਲੱਗਦੇ ਆ ਇਹ, ਵਿਹੜੇ ਪਿੰਡ ਚ ਭਤੀਜੇ ਆ ਦੋਏ ਤਿੰਨੇ ਬੈਠੇ ਜਿਹੜੇ।
ਹੈ ਜੀ। ਅੱਛਾ, ਅੱਗੇ ਜੀ ਉਹਨਾਂ ਦਾ ਨਾਮ ਦੱਸ ਦਿਓ ਜੀ।
ਹਾਂ, ਉਹ ਉਹਦਾ ਭਰਾ, ਉਹਦਾ ਭਰਾ, ਮਾਸੀ ਚਾਚੇ ਦਾ ਏਦਾਂ।
ਅੱਛਾ, ਨਾਂ ਉਹਨਾਂ ਦਾ?
ਸਰਵਣ ਸਿੰਘ ਹੈ ਜੀ।
ਸਰਪਣ
ਸਰਵਣ ਸਿੰਘ ਜੀ। ਇੱਧਰ ਅ, ਸਤਿ ਸ਼੍ਰੀ ਅਕਾਲ ਜੀ, ਆ ਬੈਠੇ ਸਰਦਾਰ ਜੀ।
ਇਹਦਾ ਨਾਮ
ਰਾਮ ਸਿੰਘ।
ਸਰਦਾਰ ਰਾਮ ਸਿੰਘ ਜੀ।
ਵੀ ਰਾਮ ਸਿੰਘ, ਇਹਦਾ ਨਾਮ ਵੀ ਰਾਮ ਸਿੰਘ ਹੈ, ਇਹਦਾ ਨਾਮ ਵੀ ਰਾਮ ਸਿੰਘ ਹੈ।
ਅੱਛਾ, ਇਹ ਦੋਹੇ ਫੌਜੀ ਹੈ?
ਦੋਹੇ ਦੋਹੇ ਫੌਜੀ ਹੈ ਜੀ।
ਅੱਛਾ।
ਹੂੰ।
ਲਓ ਜੀ, ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੱਲਾਂ ਹੋ ਰਹੀਆਂ ਜੀ। ਦੇਖੋ ਜੀ, ਅਨੰਦਪੁਰ ਸਾਹਿਬ ਇੱਥੋਂ ਕਿੰਨੀ ਦੂਰ ਹੈ ਜੀ?
ਦਸ ਕੁ ਮੀਲ ਮੀਲ ਹੈਗਾ।
ਦਸ ਮੀਲ ਹੈ।
ਹਾਂ, ਅਠਾਰਾਂ ਕਿਲੋਮੀਟਰ ਬਣ ਜਾਣਾ ਉਹਦਾ।
ਹੂੰ। ਲਓ ਜੀ ਬੇਬੇ, ਵਿਆਹ ਦੀਆਂ ਗੱਲਾਂ ਕਰਦੇ, ਵਿਆਹ ਅ, ਯਾਦ ਤਾਂ ਹੈ ਤੁਹਾਨੂੰ?
ਉਹ ਆ ਯਾਦ ਆ, ਪਰ ਵਿਆਹ ਵਿਊਹ ਦਾ ਕੋਈ ਪਤਾ
ਅੱਛਾ, ਜਦ ਕਿਹੋ ਜਿਹੇ ਹੁੰਦੇ ਸੀ ਵਿਆਹ?
ਹੈਂ।
ਵਿਆਹ ਉਦੋਂ ਕਿੱਦਾਂ ਦੇ ਹੁੰਦੇ ਸੀ ਪਹਿਲਾਂ ਵਿਆਹਾਂ ਦਾ ਸਿਸਟਮ?
ਵਿਆਹ ਦਾ ਸਿਸਟਮ ਹੈ, ਚੱਕ ਕੇ ਡੋਲੀਆਂ 'ਚ ਪਾਉਂਦੇ ਤੇ ਚੱਕ ਕੇ ਫੇਰਿਆਂ 'ਚ ਬਿਠਾ ਦਿੰਦੇ ਤੇ।
ਅੱਛਾ।
ਤੇਰੇ ਵਰਗੇ ਜਿਹੜੇ ਭਾਈ ਤੇ ਭਤੀਜੇ ਤੇ ਮਾਂ ਬਾਪ ਤੇ ਉਹ ਚੱਕ ਕੇ ਘੁਮਾਉਂਦੇ ਹੁੰਦੇ ਤੇ।
ਹੂੰ। ਹੂੰ। ਅੱਛਾ, ਚੱਕ ਕੇ ਘੁਮਾਉਂਦੇ ਸੀ?
ਘੁਮਾ ਕੇ ਹੁਣ ਜੇ ਛੋਟੇ ਛੋਟੇ ਬੱਚੇ ਫੜ ਲੈਣੇ, ਫਿਰ ਚੁੱਕ ਚੱਕੇ ਹੋਂ ਵਰਗੇ ਉਹਨਾਂ ਦੇ।
ਅੱਛਾ ਅੱਛਾ, ਉਹ ਫੇਰੇ ਜਦ ਹੁੰਦੇ ਚੱਕ ਕੇ ਘੁਮਾਉਂਦੇ ਸੀਗੇ। ਅੱਛਾ ਅੱਛਾ।
ਹਾਂ,
ਹੂੰ।
ਛੋਟੇ ਛੋਟੇ ਤੇ ਚਾਰ ਚਾਰ ਪੰਜ ਪੰਜ ਸਾਲ ਦੇ ਨੂੰ ਵਿਆਹ ਦਿੰਦੇ ਤੇ ਜਦ ਤਾਂ।
ਅੱਛਾ ਅੱਛਾ।
ਹਾਂ, ਜੇ ਸਾਰੀਆਂ ਮੇਰੀਆਂ ਅਸੀਂ ਪੰਜ ਭੈਣਾਂ ਦੀਆਂ, ਪੰਜੇ ਪੰਜ ਪੰਜ ਸਾਲ ਦੀਆਂ, ਸੱਤ ਸੱਤ ਸਾਲ ਦੀਆਂ ਵਿਆਹੀਆਂ,
ਹੂੰ। ਅੱਛਾ ਅੱਛਾ ਅੱਛਾ। ਹੂੰ।
ਸਹੁਰੇ ਨਹੀਂ ਗਈਆਂ,
ਅੱਛਾ।
ਵਿਆਹ ਕਰ ਦਿੱਤੇ। ਰੋਟੀ ਨਹੀਂ ਤਪੇ ਖਾਂਦਾ ਕੁਆਰੀ ਕੁੜੀ ਦੇ ਹੱਥਾਂ ਦੀ ਮੇਰਾ ਬਾਪ।
ਹੂੰ। ਹਾਂਜੀ, ਕਿਆ ਕਹਿੰਦੇ ਜੀ?
ਮੇਰਾ ਬਾਪ ਕੁਆਰੀ ਕੁੜੀ ਦੇ ਹੱਥਾਂ ਦੀ ਰੋਟੀ ਨਹੀਂ ਤਾਂ ਖਾਂਦਾ, ਇਸ ਕਰਕੇ ਵਿਆਹਣੀਆਂ ਪੈਂਦੀਆਂ ਤੀਆਂ ਉਹਨੂੰ।
ਅੱਛਾ। ਉਹ ਉਹ ਕਾਰਨ ਕਿਉਂ ਨਹੀਂ ਸੀ?
ਆਰਾਮ ਜਾਣਾ
ਅੱਛਾ, ਕੁਆਰੀ ਕੁੜੀ ਦੇ ਹੱਥ ਰੋਟੀ ਨਹੀਂ ਸੀ ਖਾਂਦੇ ਉਹ।
ਹੁਣ ਵੀ ਨਹੀਂ ਖਾਂਦੇ ਬਾਈ ਕੋਈ ਲੋਕ,
ਬਾਅਦ
ਅੱਛਾ ਜੀ।
ਕੋਈ ਲੋਕ ਜਿਹੜੇ ਸਿਆਣੇ ਨਾ,
ਸਿਆਣੇ ਹੁਣ ਵੀ ਨਹੀਂ ਖਾਂਦੇ।
ਹੂੰ ਹੂੰ।
ਉਹ ਤਾਂ ਮੇਰਾ ਮਤਲਬ ਇਹ ਹੁੰਦਾ ਵੀ ਲੜਕੀ ਨੂੰ ਵਿਆਹ ਦੇਣਾ ਚਾਹੀਦਾ ਟਾਈਮ ਸਿਰ, ਇਹੀ ਮਤਲਬ ਹੈ ਨਾ।
ਅੱਛਾ ਅੱਛਾ। ਹਾਂ ਵੀ ਟਾਈਮ ਸਿਰ ਵਿਆਹ ਦੋ, ਮੈਂ ਨਹੀਂ ਖਾਣੀ ਰੋਟੀ ਹੈ।
ਹਾਂ,
ਲੜਕੀ ਦੇ ਘਰ ਦਾ ਖਾਣਾ ਨਹੀਂ ਜੇ ਖਾਂਦੇ।
ਹੈ ਜੀ।
ਮਾਂ ਬਾਪ ਲੜਕੀ ਦੇ ਘਰ ਦਾ ਖਾਣਾ ਨਹੀਂ ਜੇ ਖਾਂਦੇ।
ਹੂੰ।
ਹੁਣ ਤਾਂ ਸਿਸਟਮ ਬਦਲ ਗਿਆ ਸਾਰਾ,
ਹੁਣ ਤਾਂ ਫ੍ਰੀ ਹੋ ਗਿਆ।
ਫ੍ਰੀ ਹੋ ਗਿਆ, ਠੀਕ ਹੋ ਗਿਆ ਕਿ ਗਲਤ ਹੋ ਗਿਆ?
ਹੋਰ ਜਿੱਦਾਂ ਮਰਜ਼ੀ ਜਿੱ ਜਿੱਦਾਂ ਮਰਜ਼ੀ ਜਾਓ, ਉੱਥੇ ਹੀ ਖਾਓ।
ਨਹੀਂ, ਹੁਣ ਦੱਸੋ ਠੀਕ ਹੋਇਆ ਕਿ ਗਲਤ ਹੋਇਆ?
ਹੂੰ ਉਹ ਸਮੇਂ ਮੁਤਾਬਕ ਤਾਂ ਠੀਕ ਹੈ, ਉਸ ਟਾਈਮ ਨਾਲ ਦੇ ਹਿਸਾਬ ਨਾਲ ਗਲਤ ਹੈ।
ਹੂੰ।
ਹੁਣ ਦੇ ਸਮੇਂ ਮੁਤਾਬਕ ਠੀਕ ਹੈ ਜੇ ਜਿਹਾ ਹੈ।
ਫੌਜੀ ਸਾਹਿਬ ਨਾਲ ਵੀ ਗੱਲ ਕਰ ਲੈਂਦੇ, ਇਹਨਾਂ ਦਾ ਵੀ ਬਿਆਨ ਲੈ ਲੈਂਦੇ ਆ, ਇੱਧਰ ਬਿਆਨ ਵੀ ਲੈ ਲੈਂਦੇ ਆ ਜੀ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਆ ਕਹਿੰਦੇ ਜੀ, ਵਿ- ਅ, ਵਿਆਹਾਂ ਦਾ ਸਿਸਟਮ ਬਦਲਿਆ, ਇਹਦੇ ਬਾਰੇ ਕੀ ਕੀ ਕਹਿੰਦੇ, ਕਿਆ ਵਿਚਾਰ ਹੈ ਤੁਹਾਡਾ? ਪਹਿਲਾਂ ਠੀਕ ਸੀ, ਹੁਣ ਠੀਕ ਹੈ, ਕਿਆ ਕਹਿੰਦੇ ਜੀ?
ਜਿਹੜੀ ਗੱਲ ਮਨ ਨੂੰ ਚੰਗੀ ਲੱਗੀ, ਉਹ ਠੀਕ ਹੀ ਠੀਕ ਹੁੰਦੀ ਹੈ।
ਹੂੰ।
ਜਿਹੋ ਜਿਹਾ ਉਸ ਟਾਈਮ ਦਾ ਰਿਵਾਜ ਸੀ, ਉਦੋਂ ਦਾ ਉਹ ਚੰਗਾ ਲੱਗਦਾ ਸੀ। ਜਿਹੋ ਜਿਹਾ ਹੁਣ ਰਿਵਾਜ ਹੈ ਜਾਂ ਹੁਣ ਉਹ ਲੋਕਾਂ ਹੁਣ ਬੱਚਿਆਂ ਨੂੰ ਉਹੋ ਜਿਹਾ ਉਹ ਚੰਗਾ ਲੱਗਦਾ।
ਹੂੰ।
ਖਰਚ ਬਹੁਤ ਕਰਦੇ ਹੈ।
ਹਾਂ।
ਜੇ ਇੱਕ ਤਾਂ ਲੱਖਪਤੀ ਬੰਦਾ ਉਹਦਾ ਉਹ ਕਰ ਲੂੰਗਾ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ।
ਇੱਕ ਜਿਹੜਾ ਸਾਡੇ ਵਰਗਾ ਹੈਗਾ, ਜਿਹਨੂੰ ਪੰਜ ਸੱਤ ਸੌ ਰੁਪਏ ਤਨਖਾਹ ਮਿਲੀ ਹਜ਼ਾਰ, ਤਾਂ ਉਹ ਵੀ ਫਿਰ ਕਹਿੰਦੇ ਵੀ ਮੈਂ ਕਿਹੜਾ ਘੱਟ ਉਹਦੇ ਨਾਲ ਤੇ, ਠੀਕ ਹੈ ਨਾ।
ਹੂੰ।
ਤਾਂ ਜਿਹੜੇ ਵਿਚੋਲੇ ਤੇ ਨਾ, ਕੁੜੀ ਮੁੰਡੇ ਦਾ ਵਿਆਹ ਹੋਣ ਲੱਗਿਆ ਨਾ, ਤਾਂ ਉਹ ਵਿਚੋਲਾ ਕਹਿੰਦਾ ਵੀ ਜਰਾ ਬਣ ਕੇ ਆਈ, ਬਣ ਕੇ ਆਈ, ਮੁੰਡੇ ਦੇ ਬਾਪ ਨੂੰ ਕਹਿੰਦਾ।
ਹੂੰ। ਹਾਂਜੀ। ਹੂੰ। ਅੱਛਾ।
ਕਹਿੰਦਾ ਜੀ ਬਣ ਕੇ ਦਾ ਕਿਆ ਮਤਲਬ ਕਿਆ?
ਹੂੰ।
ਕਹਿੰਦਾ ਵੀ ਚੰਗੀਆਂ ਟੁੰਬਾਂ ਪਾਈ, ਚੰਗੇ ਕੱਪੜੇ ਕੁੱਪੜੇ ਸਭ ਕੁਝ ਲਿਆਈ।
ਅੱਛਾ।
ਉਹਨਾਂ ਦੀ ਟੁੰਬਾਂ ਬਣਾਤੀਆਂ, ਕੱਪੜੇ ਵੀ ਪਾਤੇ, ਦੋ ਝੋਲੀਆਂ ਬਣਾਤੀਆਂ।
ਅੱਛਾ।
ਉਹ ਕਹਿੰਦਾ ਝੋਲੀਆਂ ਕਾਹਦੇ ਵਾਸਤੇ?
ਹੂੰ।
ਕਹਿੰਦਾ ਜ਼ਮੀਨ ਤਾਂ ਵੇਚਤੀ, ਇੱਕ ਕੁੜੀ ਮੰਗੂਗੀ, ਇੱਕ ਮੁੰਡਾ ਮੰਗੂਗਾ।
ਅੱਛਾ, ਠੀਕ ਹੈ, ਠੀਕ ਹੈ।
ਮਤਲਬ ਇਹ ਹੱਦ ਤੋਂ ਵੱਧ ਜਿਹੜਾ ਹੁੰਦਾ ਨਾ ਜੀ, ਫਿਰ ਉੱਦਾਂ ਦਾ ਹਿਸਾਬ ਕਿਤਾਬ
ਹੂੰ, ਹੱਦ ਤੋਂ ਵੱਧ ਹੋ ਗਿਆ ਹੁਣ।
ਹੋ ਹੋ ਗਿਆ ਹੁਣ।
ਉਹ ਬਾਪੂ ਰਾਮ ਸਿੰਘ ਜੀ ਕਹਿੰਦੇ ਜੋ ਹੋ ਰਿਹਾ ਠੀਕ ਹੈ, ਪਰ ਅ, ਬਾਕੀ ਤਾਂ ਇਹ ਸਾਡੇ ਜਿਹੜੇ ਵੀਡੀਓ ਦੇਖਦੇ ਇਹ ਵੀ ਦੱਸਣਗੇ ਵੀ ਜੋ ਹੋ ਰਿਹਾ ਹੈ ਠੀਕ, ਗਲਤ ਵੀ ਹੋ ਗਿਆ, ਜ਼ਿਆਦਾ ਚੱਲ ਗਿਆ ਅੱਗੇ ਨੂੰ, ਖਰਚਾ ਜ਼ਿਆਦਾ ਚੱਲ ਗਿਆ ਹੁਣ।
ਹੂੰ ਹੂੰ ਹੈਂ ਹਾਂ, ਖਰਚ ਜ਼ਿਆਦਾ ਹੋ ਗਿਆ ਨਾ।
ਅਜੇ ਤਾਂ ਹੋਰ ਅੱਗੇ ਅਜੇ ਤਾਂ ਹੋਰ ਅੱਗੇ ਵਧਣਾ
ਹਾਂਜੀ।
ਉਹ ਜ਼ਮਾਨਾ ਨਹੀਂ ਵੀਰੇ ਮੁੜ ਕੇ ਆਉਂਦਾ, ਉਹ ਜ਼ਮਾਨਾ ਨਹੀਂ ਮੁੜ ਕੇ ਆਉਂਦਾ, ਬਹੁਤ ਵਧੀਆ ਜ਼ਮਾਨੇ ਤੇ।
ਹੋ ਹੈ ਜੀ। ਅੱਛਾ, ਕਿਆ ਵਧੀਆ ਲੱਗਦਾ ਸੀ?
ਲੈ ਵਧੀਆ ਹੀ ਸੀ।
ਦੱਸੋ।
ਹਾਂ, ਹੁਣ ਦੱਸ ਦੱਸਣੇ ਨੂੰ ਕਿਆ ਪਤਾ ਨਹੀਂ, ਦੇਖਦਾ ਨਹੀਂ ਹੈਗਾ। ਹੁਣ ਜ਼ਮਾਨਾ ਕਿਹੜਾ ਆ ਗਿਆ, ਜਦ ਕਿਹੜਾ ਤਾ, ਭੈਣ ਨੂੰ ਭੈਣ ਸਮਝਦਾ, ਭਾਈ ਨੂੰ ਭਾਈ ਸਮਝਦਾ, ਹੁਣ ਸਮਝਦਾ ਕੋਈ?
ਹੂੰ।
ਹਾਂ, ਕੱਲੀ ਕੁੜੀ ਨੂੰ ਉੱਥੇ ਤਾਂ ਨਹੀਂ ਤੇ ਜਾਣ ਦਿੰਦੇ। ਹਾਂ ਬੱਚਾ, ਮੈਂ ਛੱਡ ਕੇ ਆਂਦਾ ਤੈਨੂੰ।
ਹੂੰ।
ਹੁਣ ਨਹੀਂ।
ਮੋਹ ਦਾ ਜਦ।
ਹਾਂ, ਬਹੁਤ ਪ੍ਰੇਮ ਕਰਦੇ ਹੁੰਦੇ ਤੇ ਸਿਆਣੇ ਪਿਛਲੇ, ਬਹੁਤ ਪ੍ਰੇਮ ਕਰਦੇ ਤੇ।
ਹੂੰ। ਅੱਛਾ, ਫਿਰ ਪੁਰਾਣਾ ਜ਼ਮਾਨਾ ਯਾਦ ਆਉਂਦਾ? ਆਉਂਦਾ ਰੋਜ਼ ਆਉਂਦਾ?
ਆਉਂਦਾ, ਬਹੁਤ ਆਉਂਦਾ, ਰੋ ਰੋਣਾ ਆਉਂਦਾ।
ਅੱਛਾ, ਤੇ ਮੁਸਲਮਾਨ ਖਾਸੇ ਸੀ ਇੱਥੇ?
ਹਾਂ।
ਹੈਂ,
ਅ, ਬੇਲੀ ਪਿੰਡ 'ਚ ਮੁਸਲਮਾਨ ਬਹੁਤ ਸੀਗੇ?
ਬਹੁਤ ਹੈ ਜੀ।
ਹੈ ਜੀ?
ਬਹੁਤ। ਤੇ ਇੱਥੇ
ਸੌ ਘਰ ਤਾਂ ਜੀ
ਸੌ ਘਰ ਜੀ?
ਪੂਰਾ ਪਿੰਡ।
ਹੂੰ
ਅੱਛਾ।
ਇੱਥੇ ਜੇ ਆ ਸਾਰੇ ਹੀ ਮੁਸਲਮਾਨਾਂ ਦਾ ਉਹ ਨਦੀ ਤੱਕ।
ਪੂਰਾ ਮੁਸਲਮਾਨ, ਗਲੀ ਤੱਕ ਮੁਸਲਮਾਨ ਪੈਂਦਾ।
ਅੱਛਾ।
ਅਜੇ ਵੀਹ ਪੱਚੀ ਕੁ ਘਰ ਤੇ ਆਪਣੇ ਸੈਣੀਆਂ ਦੇ,
ਅੱਛਾ।
ਬਾਕੀ ਸਭ ਮੁਸਲਮਾਨ।
ਮੁਸਲਮਾਨ ਤੇ ਸੰਤਾਲੀ ਤੋਂ ਪਹਿਲਾਂ।
ਹੂੰ। ਆਲੇ ਦੁਆਲੇ ਦੇ ਬਾਪੂ ਜੀ ਥੋੜ੍ਹੇ ਪਿੰਡਾਂ ਦੇ ਨਾਂ ਦੱਸਿਓ।
ਹੋ ਗਿਆ ਦੁਕਾਨ ਬੰਦ।
ਹਵੇਲੀ ਹੈ ਜੀ, ਇਹਦੇ ਨਾਲ ਭੌਵਾਲ ਹੈ ਜੀ, ਬੜਾ ਪਿੰਡ, ਬੜਾ ਪਿੰਡ ਕਹੇ ਭਰਤਗੜ੍ਹ, ਪਰ ਫਿਰ ਦੂਆ ਹਿਮਾਚਲ ਚਲੇ ਗਏ, ਉੱਧਰ ਮੋਟਾ ਦੁਪੱਟਾ ਨਾ, ਗਾਂਹ ਸਰਸਾ ਨੰਗਲ ਘਨੌਲੀ, ਅਤੇ ਇੱਧਰ ਨੂੰ ਸਮਝ ਲਓ ਵੀ ਇਹ ਗੜਗਲੇ ਹੈ, ਗਾਜੀਪੁਰ ਹੈ ਅਤੇ ਬੁੰਗਾ ਹੈ, ਹਜ਼ਾਰਾ ਹੈ, ਡਾਢੀ ਹੈ, ਕੀਰਤਪੁਰ ਸਾਹਿਬ ਹੈ, ਕੀਰਤਪੁਰ ਸਾਹਿਬ ਦੇ ਅਗਾਂਹ ਨੱਕੀਆਂ ਹੈ, ਫਿਰ ਕੋਟਲਾ ਹੈ, ਅਤੇ ਕੋਟਲੇ ਤੇ ਅੱਗਾ ਫਿਰ ਮਿੰਡਵਾ ਮੁੰਡਵਾ ਕਈ ਪਿੰਡ ਹੈ, ਅੱਗੇ ਫਿਰ ਅਨੰਦਪੁਰ ਸਾਹਿਬ ਆ ਜਾਂਦਾ।
ਹਾਂਜੀ। ਜੀ। ਹੂੰ। ਜੀ। ਅੱਛਾ। ਹੂੰ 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 ਜੀ। ਹੂੰ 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 ਜੀ।
ਇੱਦਾਂ ਦਾ ਜੀ।
ਹੂੰ। ਅੱਛਾ, ਆ ਬੇਲੀ ਵਾਲੇ ਜਿਹੜੇ ਆਪਾਂ ਪਿੰਡ ਦੇ ਲੋਕ ਹੈ, ਜ਼ਿਆਦਾ ਰੋਪੜ ਨੂੰ ਜਾਂਦੇ ਕਿ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਜੋ ਸਮਾਨ ਸਮੂਨ ਖਰੀਦਣਾ ਹੋਵੇ?
ਹੂੰ। ਰੋਪੜ ਨੂੰ ਜਾਂਦੇ, ਭਰਤਗੜ੍ਹ ਚੱਲ ਲੈਂਦੇ, ਰੋਪੜ ਚੱਲ ਲੈਂਦੇ, ਆਨੰਦ ਅਨੰਦਪੁਰ ਤਾਂ ਕੋਈ ਕੋਈ ਜਾਂਦਾ,
ਅੱਛਾ। ਅੱਛਾ, ਅਨੰਦਪੁਰ ਹੈ ਨੇੜੇ ਹੈ ਵੈਸੇ।
ਅਨੰਦਪੁਰ ਬਰਾਬਰ ਹੀ ਹੈ ਰੋਪੜ ਔਰ ਅਨੰਦਪੁਰ,
ਇੱਕੋ ਜਿਹੀ ਹੈ ਜੀ।
ਅੱਛਾ, ਬਰਾਬਰ ਹੀ ਪੈਂਦਾ।
ਬਰਾਬਰ।
ਬਰਾਬਰ ਹੀ ਪੈਂਦਾ ਇੱਥੇ ਤੇ।
ਅੱਛਾ, ਫਿਰ ਜਾਂਦੇ ਲੋਕੀ ਰੋਪੜ ਨੂੰ ਜ਼ਿਆਦਾ ਜਾਂਦੇ ਹੈ।
ਹਾਂ।
ਆਦਤ ਬਣ ਗਈ, ਰਸਤਾ ਮਤਲਬ ਰੂਟ ਬਣ ਗਿਆ ਜਿੱਦਾਂ ਪਹਿਲਾਂ ਦੇ।
ਉਹ ਪਹਿਲਾਂ ਦਾ ਹੀ ਬਣਿਆ, ਪੈੜ ਪਈ ਹੋਈ ਹੈ ਕਹਿੰਦੇ। ਬੇਬੇ, ਉਹ ਉਹ ਸਬਜ਼ੀ ਸੁਬਜੀ ਪਹਿਲਾਂ ਬਣਾਉਂਦੇ ਸੀ, ਉਹਦੀ ਗੱਲ ਕਰਨੀ ਹੈ।
ਸਬਜ਼ੀ ਹੁਣ ਬੰਦ ਕਰ ਦੋ, ਸਾਡੇ ਨਿਆਣਿਆਂ ਦਾ ਟਾਈਮ ਹੋ ਗਿਆ, ਇਹਨਾਂ ਨੇ ਲਾ ਕੱਢਣ ਬਹੁਤ ਦੂਰ ਜਾਣਾ ਏ।
ਅੱਛਾ, ਨਹੀਂ ਉਹ ਤਾਂ ਚੱਲ ਜਾਣਾ ਉਹਨਾਂ ਨੇ। ਤੁਸੀਂ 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 ਕੰਮ ਕਰਦੇ ਹੁਣ ਕੋਈ?
ਅਸੀਂ ਤਾਂ ਘਰੀ ਬੈਠੇ ਆ, ਇਹਨਾਂ ਬੱਚਿਆਂ ਨੇ ਜਾਣਾ।
ਅੱਛਾ, ਨਹੀਂ ਅਸੀਂ ਤਾਂ ਇਹ ਤਾਂ ਜਾਈ ਜਾਣ ਜਿੱਥੇ ਜਾਣਾ ਇਹਨਾਂ ਨੂੰ, ਕੋਈ ਇਹ ਛੁੱਟੀ ਇਹਨਾਂ ਨੂੰ।
ਫਿਰ ਹੁਣ ਜਦ ਤੁਸੀਂ ਛੱਡੂਗੇ ਖਹਿੜਾ ਤਾਂ
ਨਹੀਂ ਨਹੀਂ, ਅਸੀਂ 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 ਤਾਂ ਤੁਹਾਨੂੰ ਮਿਲਣ ਆਏ ਆ, ਤੁਸੀਂ ਨਹੀਂ ਕਰ ਸਕਦੇ ਆਪਣੇ ਕੰਮ।
ਜਦ ਜਦ ਤੁਸੀਂ ਚਾਹ ਪੀਉਂਗੇ ਤਾਂ ਹੀ ਤਾਂ ਹੀ ਜਾਉਂਗੇ, ਜਦ ਤੁਸੀਂ ਚਾਹ ਪਾਣੀ ਪੀਉਂਗੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈ। ਹੈ ਜੀ।
ਪਹਿਲਾਂ ਚਾਹ ਪਾਣੀ ਪੀ ਲਓ, ਫਿਰ ਗੱਲਾਂ ਸਾਡੇ ਨਾਲ ਕਰੀ ਜਾਇਓ, ਉਹ ਚੱਲ ਜਾਉਂਗੇ ਨਿਆਣੇ।
ਨਹੀਂ ਗੱਲਾਂ ਉਹ ਚਾਹ ਨਹੀਂ, ਆਪਾਂ ਚਾਹ ਦੀ ਕੋਈ ਖਾਸ ਗੱਲ ਨਹੀਂ ਹੈ, ਅਸੀਂ ਤਾਂ ਤੁਹਾਡੇ ਦਰਸ਼ਨ ਕਰਨ ਆਏ ਆ।
ਤੁਹਾਡੀ ਤਾਂ ਨਹੀਂ ਖਾਸ, ਸਾਡੀ ਖਾਸ ਆ, ਸਾਡੇ ਘਰ ਆਏ ਵੇ ਨਾ, ਸਾਨੂੰ ਪਾਣੀ ਦੀ ਜ਼ਰੂਰਤ ਹੈ ਪੁੱਛਣ ਦੀ ਤੁਹਾਨੂੰ।
ਅੱਛਾ, ਪਲਾਣਾ ਅੱਜ ਹੈ।
ਹਾਂ,
ਹਾਂ,
ਮਣੀ ਬਣਾ ਦੇ ਪੁੱਤ, ਜਾ ਫਿਰ।
ਨਹੀਂ ਨਹੀਂ ਠੀਕ ਆ, ਉਹ ਕਹਿੰਦਾ ਤਿਆਰ ਕੀਤੀ ਰੱਖੀ ਵੀ ਪਹਿਲਾਂ ਹੀ, ਤੇ ਤਿਆਰੀ ਕੀਤੀ ਵੀ ਹੈ।
ਬਣਾਈ ਵੀ ਹੈ, ਤਿਆਰੀ ਕਰੀ ਵੀ ਹੈ।
ਅੱਛਾ, ਇਹਨਾਂ ਨੂੰ ਭੇਜ ਦਿਓ ਕਿਤੇ, ਅਸੀਂ ਚਾਹ ਤੁਸੀਂ ਪਿਲਾ ਦਿਓ ਸਾਨੂੰ।
ਨਾ, ਅਸੀਂ ਨਹੀਂ ਬਣਾਉਂਦੇ, ਅਸੀਂ ਪਿਲਾਉਂਗੇ ਜੀ ਜਿਹਨਾਂ ਨੇ ਬਣਾਈ ਹੈ।
ਨਹੀਂ ਪਿਲਾ ਦੂੰਗੇ।
ਨਾ ਭਾਈ, ਅਸੀਂ ਨਹੀਂ ਪਿਲਾ,
ਰੋਟੀ ਰਾਟੀ ਤਾਂ ਬਣਾ ਲੈਂਦੇ ਹੋਣੇ ਕਿ ਨਹੀਂ ਹੁਣ?
ਜੀ ਕਰਦਾ ਬਣਾ ਲੈਂਦਾ, ਨਹੀਂ ਪੱਕੀਆਂ ਪਕਾਈਆਂ ਖਾ ਲੈਂਦੇ।
ਉਹ ਅੰਮ੍ਰਿਤ ਦਾ ਮੁੰਡਾ ਇਹ ਕਹਿੰਦਾ ਦਾਦੀ ਦੇ ਹੱਥ ਦਾ ਸਾਗ ਖਿਲਾਉਣਾ ਤੁਹਾਨੂੰ, ਸਾਨੂੰ ਬੁਲਾਇਆ ਇਹਨੇ, ਕਹਿੰਦਾ ਸਾਗ ਖਾ।
ਹਾਂ, ਸਾਗ ਵੀ ਖਾ ਲਓ, ਬਣਿਆ ਵਾ,
ਹਾਂ, ਬਣਾਇਆ ਕਿਹਨੇ?
ਬਣਾਇਆ ਅਸੀਂ ਬਣਾਇਆ ਵਾ, ਉਹ ਕਿਹੜਾ ਲੋਕ ਕਿੱਕਣਾ ਬਣਾਇਆ, ਘੋਟ ਕੇ ਬਣਾਇਆ, ਚੀਰ
ਕਿੱਦਾਂ ਬਣਾਇਆ, ਕਿੱਕਣ ਬਣਾਇਆ ਦੱਸੋ। ਨਹੀਂ ਨਹੀਂ, ਪੂਰਾ ਦੱਸੋ, ਇੱਦਾਂ ਨਹੀਂ, ਸਾਨੂੰ ਸਮਝਾਓ ਕਿੱਦਾਂ ਬਣਾਇਆ,
ਉਹ ਪੱਤੀ ਹੈ ਜੀ,
ਜੇ ਚੀਰਿਆ ਸਵਾਰਿਆ ਤਾਂ।
ਸ਼ੁਰੂ ਤੋਂ ਦੱਸੋ। ਨਹੀਂ ਚੀਰਿਆ ਨਹੀਂ, ਪਹਿਲਾਂ ਤੋੜ ਕੇ ਲਿਆਂਦਾ।
ਉਹ ਹੈ ਜੀ ਖੜਾ ਸਾਗ, ਆਹ ਉਹ ਤੋੜਿਆ, ਫਿਰ ਉਹ ਕੀਤਾ ਇੱਕ ਮਸ਼ੀਨ ਜੀ ਹੈਗੀ, ਉਹ ਐਂ ਕਰਕੇ ਨਾ ਉਹ ਹੋ ਜਾਂਦਾ ਜੀ, ਫਿਰ ਉਹਨੂੰ ਕਰ ਦਿੰਦੇ ਆ ਮਤਲਬ ਧੋ ਧਾ ਕਾ,
ਆ ਉਹ ਸਾਗ ਸਾਹਮਣੇ ਉੱਥੇ ਤੋੜਿਆ। ਹਾਂਜੀ। ਹੂੰ
ਉਹ ਦੱਸੋ ਕਿਹਨੇ ਬਣਾਇਆ?
ਹੂੰ। ਨਹੀਂ ਨਹੀਂ, ਦੱਸੋਗੇ ਬਾਪੂ ਜੀ, ਨਾਲ ਕੰਮ ਕਰਾਇਆ ਹੋਣਾ ਬਾਪੂ ਜੀ ਨੇ।
ਆਹੋ ਪਾਣੀ ਉਹ ਕਰ ਦਿੰਦਾ। ਮੈਂ ਤਾਂ ਜੀ ਵੀਹ ਸਾਲ ਰੋਟੀ ਖੁਦ ਖਾਧੀ ਪਕਾ ਕਾ, ਜਬ ਮੈਂ ਦੂਰ ਥਾ ਨਾ तो फिर वहाँ
ਅੱਛਾ। ਹੂੰ।
ਬਾਪੂ ਅਮਰੀਕਾ ਵੀ ਜਾ ਕੇ ਆਇਆ ਵਾ ਛੇ ਮਹੀਨੇ।
ਅੱਛਾ ਜੀ।
ਅਮਰੀਕਾ ਵੀ ਜਾਇਆ, ਅਮਰੀਕਾ ਜਾਇਆ, ਸਾਰੇ ਇਹ ਵੀ ਜਾਇਆ ਆ।
ਅੱਛਾ, ਅਮਰੀਕਾ ਅਮਰੀਕਾ ਕਿਹਦੇ ਕੋਲ ਜਾ ਕੇ ਆਏ?
ਸਾਡੀ ਲੜਕੀ ਉੱਥੇ।
ਅੱਛਾ, ਅਮਰੀਕਾ ਠੀਕ ਹੈ ਕਿ ਇੱਥੇ ਠੀਕ ਹੈ?
ਨਹੀਂ, ਅਮਰੀਕਾ ਠੀਕ ਹੈ।
ਅਮਰੀਕਾ ਠੀਕ ਹੈ, ਲਓ ਕਮਾਲ ਦੀ ਗੱਲ ਹੈ, ਅਮਰੀਕਾ ਠੀਕ ਹੈ, ਇੱਥੇ ਠੀਕ ਨਹੀਂ ਹੈ।
ਨਾ, ਇੱਥੇ ਵੀ ਠੀਕ ਹੈ ਨਾ।
ਬੇਬੇ ਨੂੰ ਲੈ ਕੇ ਗਏ ਸੀ ਨਾਲ?
ਹਾਂ, ਇਹ ਵੀ ਨਾਲ ਸੀ।
ਬੇਬੇ ਵੀ ਜਾਏ ਜੀ।
ਅਮਰੀਕਾ ਜਾਏ ਆ।
ਹੋਰ
ਲਓ ਜੀ, ਦੋਨੋਂ ਅਮਰੀਕਾ ਰਿਟਰਨ ਹੈ ਜੀ। ਹਾਂ, ਕਮਾਲ ਦੀ ਗੱਲ ਹੈ, ਦੋ ਸ਼ਖਸੀਅਤਾਂ ਸਾਨੂੰ।
ਉਹ ਉਹ ਵੀ ਅਮਰੀਕਾ ਟਰਨ ਬੈਠੀ ਜਿਹੜੀ
ਉਹ ਵੀ ਬੈਠੇ ਸਾਹਮਣੇ ਜੀ, ਉਹ ਵੀ ਅਮਰੀਕਾ ਰਿਟਰਨ ਹੈ। ਹਾਂ ਬੇਬੇ, ਅਮਰੀਕਾ ਗੁੰਮਦਾ ਨਹੀਂ ਗਏ ਸੀ?
ਇੱਕ ਹੋਰ।
ਅਸੀਂ ਕਾਹਨੂੰ ਘੁੰਮਣਾ, ਸਾਨੂੰ ਪਤਾ ਨਹੀਂ।
ਅੱਛਾ, ਗੈਲ ਗੈਲ ਰਹੇ ਬਾਪੂ ਦੇ,
ਆਪੇ ਖੇ ਖੇਡੀ ਜਾਂਦੇ ਤੇ ਆਪੇ ਆ ਜਾਂਦੇ ਤੇ ਆਪੇ ਚੱਲ ਜਾਂਦੇ ਤੇ ਇੱਕ ਵਾਰੀ ਰਸਤਾ ਦੱਸ ਦੱਸ ਦਿੱਤਾ ਨਿਆਣਿਆਂ ਨੇ, ਘੁੰਮਿਆ ਤੇ ਬਾਹਰ।
ਜਹਾਜ਼ 'ਚ ਬੈਠ ਕੇ ਗਏ ਹੈ। ਅੱਛਾ ਅੱਛਾ, ਹੁਣ ਸਾਗ ਬੇਬੇ ਤੋਂ ਪੁੱਛਦੇ ਸਾਗ ਜੀ।
ਉਹ ਤਾਂ ਉਹ ਤਾਂ ਕੁਈਨ ਗਾਰਡਨ ਹੈ ਇੱਕ, ਜਿੱਥੇ ਅਸੀਂ ਥਾ ਨਾ ਸਾਡਾ ਤੇ ਨਿਊਯਾਰਕ ਥਾ ਉਹ ਜਗ੍ਹਾ।
ਅੱਛਾ, ਹਾਂ ਹਾਂ, ਅੱਛਾ, ਹੂੰ,
ਨਿਊਯਾਰਕ ਤੇ ਉਹ ਕੋਈ ਦਸ ਹਜ਼ਾਰ ਏਕੜ ਵਿੱਚ ਤਾ ਜੀ।
ਅੱਛਾ
ਉਹਦੇ ਚਾਰ ਲਾਈਨਾਂ, ਚਾਰ ਪੱਕੀ ਸੜਕਾਂ ਨਿਕਲਦੀਆਂ ਤੀਆਂ।
ਅੱਛਾ,
ਉੱਥੇ ਹਰੇਕ ਫੁੱਲ ਜਿਹੜਾ ਥਾ ਨਾ ਹਿੰਦੁਸਤਾਨ 'ਚ ਦੁਨੀਆ 'ਚ ਹੁੰਦਾ ਉੱਥੇ ਦਾ, ਉਹਨੂੰ ਕੁਈਨ ਗਾਰਡਨ ਕਹਿੰਦੇ ਤੇ।
ਹੂੰ। ਬੇਬੇ ਨਾਲ ਲੈ ਕੇ ਗਏ ਇੱਥੇ?
ਹਾਂ, ਨਾਲ ਉੱਥੇ ਅਸੀਂ ਫਿਰ ਉੱਥੇ ਬੈਠਣਾ ਜਾ ਕੇ ਦੁਪਹਿਰੇ, ਉੱਥੇ ਹੋਰ ਵੀ ਇੱਥੇ ਆੜੀ ਸਾਡੇ ਬਣ ਗਏ।
ਫੋਟੋਆਂ ਫੋਟੋਆਂ ਹੈਗੀਆਂ ਦੋਹਾਂ ਦੀਆਂ ਤੁਹਾਡੀਆਂ ਉੱਥੇ ਦੀਆਂ?
ਨਾ ਨਾ, ਉੱਥੇ ਤੇ ਨਹੀਂ ਹੈ।
ਆਪਾਂ ਪਾ ਦਾਂਗੇ ਨਾ ਫੋਟੋਆਂ ਇਹਦੇ ਵਿੱਚ।
ਨਾ, ਫੋਟੋ ਦਾ ਫੋਟੋ ਹੀ ਜਿਹੀ ਤੇ ਜਿਹੀ ਹੈ।
ਅੱਛਾ, ਆ ਆ ਠੀਕ ਹੈ।
ਹਾਂ, ਇਹ ਹੈ, ਲੇਕਿਨ ਉੱਥੇ ਆ ਕੰਮ ਜਿਹੜਾ ਹੈਗਾ ਨਾ, ਪੈਸਾ ਬਹੁਤ ਹੈ, ਲੇਕਿਨ ਖਰਚ ਵੀ ਬਹੁਤ ਹੈ।
ਅੱਛਾ, ਅਮਰੀਕਾ 'ਚ।
ਹਾਂ,
ਹੂੰ, ਤੇ ਬੇਬੇ ਕੋਲ ਹੈਗੇ ਡਾਲਰ?
ਮੈਂ ਕਿਹਾ ਕਰਨੇ ਡਾਲਰ,
ਡੱਲੇ ਹੈਗੇ ਤੇ
ਹੈਂ?
ਰੋਟੀ ਚਾਹੀਦੀ, ਕੱਪੜੇ ਚਾਹੀਦੇ, ਡਾਲਰ ਮੈਂ ਖੀਸੇ 'ਚ ਪਾਣੇ ਆ? ਮੈਨੂੰ ਕਿਆ ਲੋੜ ਹੈ ਡਾਲਰਾਂ ਦੀ?
ਬੇਬੇ ਨੂੰ ਛੇੜ ਕੇ ਨਜ਼ਾਰਾ ਆ ਜਾਂਦਾ।
ਡਾਲਰ ਵਾਲੇ ਬੈਠੇ ਆ, ਠੀਕ ਹੈ ਇਹਨਾਂ ਕੋਲ ਡਾਲ ਡਾਲਰਾਂ ਵਾਲੇ ਡਾਲਰ ਠੀਕ ਹੈ ਜਿਹਨਾਂ ਕੋਲ ਹੈਗੇ।
ਹੈ ਜੀ, ਹੈ ਜੀ। ਹੂੰ,
ਹੁਣ ਬੇਬੇ ਨੇ ਲੈ ਕੇ ਖੀਸੇ 'ਚ ਪਾਣੇ ਆ?
ਨਹੀਂ ਚਾਹੀਦੇ ਤਾਂ ਹੁੰਦੇ ਐ।
ਨਾ, ਜੇ
ਹੈਂ?
ਨਹੀਂ ਨਹੀਂ,
ਚਾਹੀਦੇ ਤਾਂ ਹੁੰਦੇ ਜੇ ਅਗਲਾ ਦਵਾ ਨਾ।
ਅੱਛਾ, ਹੂੰ,
ਬੱਚੇ ਦਿੰਦੇ ਆ ਨਾ, ਫਿਰ ਉਹ ਖੀਸੇ ਮੈਂ ਕਿਉਂ ਰੱਖਣੇ ਆ?
ਅੱਛਾ, ਨਹੀਂ ਠੀਕ ਹੈ, ਪੂਰੀ ਸੇਵਾ ਹੋ ਰਹੀ ਹੈ।
ਰਾਜੀ ਰਹਿਣ ਵਿਚਾਰੇ। ਹਾਂ, ਸੇਵਾ ਬਥੇਰੀ ਹੈ।
ਅੱਛਾ, ਸਾਗ ਦੀ ਗੱਲ ਫੇਰ ਰਹਿ ਗਈ ਬਾਪੂ ਕਹਿੰਦੇ।
ਸਾਗ ਦੀ ਰਹਿਣ ਦੇ ਯਾਰ, ਚਾਹ ਦਿਓ ਤੁਸੀਂ ਇਹਨਾਂ ਨੂੰ, ਨਿਆਣੇ ਜਾਊਂਗਾ, ਪਹਿਲਾਂ ਚਾਹ ਪੀ ਲਓ ਤੁਸੀਂ, ਫਿਰ ਚਾਹ ਪੀਓ, ਫਿਰ ਗੱਲਾਂ ਕਰਿਓ।
ਉਹ ਨਹੀਂ ਨਹੀਂ, ਸੁਣਨੀ ਅੱਜ ਨਹੀਂ, ਨਿਆਣਿਆਂ ਨੂੰ ਜਾਣ ਦੇਣਾ ਆਪਾਂ ਨੇ, ਇੱਕ ਮਿੰਟ ਲੱਗਣਾ।
ਹਾਂ, ਸਾਗ ਖਾ ਕੇ ਦੇਖ ਲਓ ਪਹਿਲਾਂ।
ਸਾਗ ਬਣਾ ਦਿਓ ਹੁਣ ਬਸ। ਉਹ ਸਾਗ ਕੱਟ ਲਿਆ ਉਹਨਾਂ ਨੇ। ਨਹੀਂ, ਹਾਂ ਹਾਂ, ਉਹ ਕਹਿੰਦੇ ਕੱਟ ਲਿਆ, ਕੱਟ ਕੇ ਫਿਰ ਤੋੜ ਕੇ।
ਹਾਂ, ਕੱਟ ਲਓ।
ਫਿਰ ਉਹਦੀ ਪਾਤਾ ਜੀ ਪਤੀਲੇ
ਤੋ
ਹਾਂ ਹਾਂ, ਅੱਛਾ ਜੀ,
ਪਤੀਲੇ ਹੀ ਪਾਤਾ ਜੀ।
ਸਾਨੂੰ ਗਰੋਹ ਚੰਬੜ ਗਿਆ।
ਫਿਰ ਘੋਟ ਲਿਆ ਜੀ।
ਹਾਂਜੀ,
ਫਿਰ ਘੋਟ ਕੇ ਫਿਰ ਲਸਣ ਪਿਆਜ਼ ਆਦਾ ਉਦਾ ਪਾ ਕੇ ਨਾ, ਉਹਦਾ ਘੀ ਪਾ ਕੇ ਜਾਂ ਤੇਲ ਪਾ ਕੇ ਉਹਦਾ ਤੜਕਾ ਲਗਾ ਲਿਆ ਜੀ।
ਹੂੰ ਹੂੰ ਹੂੰ। ਤੁੜਕਾ ਅਲੱਗ ਲਗਾਉਣਾ ਕਿ ਵਿੱਚੇ ਪਾ ਦੇਣਾ?
ਨਾ ਅਲੱਗ।
ਅੱਛਾ, ਹੂੰ।
ਹਾਂ, ਬਸ ਫਿਰ ਉਹ ਖਾ ਲੈਂਦੇ ਆ, ਸੋਹਣਾ ਹੁੰਦਾ।
ਪਹਿਲਾਂ ਵਾਲਾ ਸਾਗ ਨਹੀਂ ਹੁਣ ਰਿਹਾ, ਪਰ ਉਹ ਗੱਲ ਨਹੀਂ ਰਹੀ। ਕਹਿੰਦੇ ਕਈ ਬੁੜੀਆਂ ਸਾਨੂੰ, ਅਸੀਂ ਗੱਲ ਦੇ ਕਰ ਗੱਲਾਂ ਕਰਦੇ ਹਾਂ।
ਖਾ ਕੇ ਦੇਖ ਲੈ, ਲਿਆਵਾਂ ਖਾ ਖਾ ਕੇ ਦੇਖ।
ਹਾਂਜੀ, ਲਿਆਓ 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 ਲਿਆਓ, ਸਾਗ ਲੈ ਕੇ ਆਓ।
ਹੜ ਹੜ ਲਿਆਵਾਂ।
ਮੈਂ ਆਵਾਂ ਨਾਲ ਅੰਦਰ?
ਲਿਆਣਾ
ਲਿਆਉਂਗੇ? ਨਹੀਂ ਲਿਆਉਂਗੇ ਸਾਗ ਪਾ ਕੇ?
ਹੋਰ ਲਿਆਣਾ।
ਆ ਨਹੀਂ ਨਹੀਂ, ਜਾਣ ਦਿਓ ਉਹਨਾਂ ਨੂੰ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ।
ਉਹ ਕਹਿੰਦੇ ਸ਼ਬੇ ਜ਼ਿੰਦਗੀ ਗੁਜ਼ਾਰਨੀ ਹੈ, शबे ज़िंदगी गुजारनी है, चाहे रोकर चाहे हंस कर, बेहतर है रोने की बजाय हंस कर गुजार दो।
ਹਾਂਜੀ, ਹੂੰ ਹੂੰ, ਹਾਂ, ਦੁਬਾਰਾ ਸੁਣਾ ਦਿਓ ਜੀ। ਆ ਸ਼ੇਰ ਬੜਾ ਵਧੀਆ ਜੀ, ਆ ਜਰਾ ਸੁਣਿਓ ਧਿਆਨ ਨਾਲ ਜੀ। ਤਾੜੀਆਂ ਮਾਰੋ ਪਹਿਲਾਂ ਜੀ, ਹਾਂ ਜ਼ੋਰ ਦੀ। ਹਾਂਜੀ ਹਾਂਜੀ, ਬੋਲੋ ਜੀ।
ਉਹ ਕਹਿੰਦੇ ਸ਼ਬੇ ਜ਼ਿੰਦਗੀ ਗੁਜ਼ਾਰਨੀ ਹੈ, ਚਾਹੇ ਸ਼ਬ ਕਹਿੰਦੇ ਰਾਤ ਨੂੰ, ਜਿਹੜੀ ਜ਼ਿੰਦਗੀ ਨਾ ਮਤਲਬ ਇੱਕ ਸ਼ਬ ਹੈ, ਰਾਤ ਦਾ ਉਹਦਾ ਮਤਲਬ ਰਾਤ ਹੁੰਦਾ ਜੀ।
ਹਾਂਜੀ, ਹੂੰ, ਹੂੰ
ਪਹਿਲਾਂ ਸੁਣਾ ਦਿਓ, ਬਾਅਦ ਚ ਡਿਟੇਲ।
ਹੂੰ ਹੂੰ ਹੂੰ
ਸ਼ਬੇ ਜ਼ਿੰਦਗੀ ਗੁਜ਼ਾਰਨੀ ਹੈ, चाहे रो कर चाहे हंस कर, बेहतर है रोने की बजाय हंस कर गुजार दो,
ਬਿਹਤਰ ਹੈ ਰੋਣੇ ਕੀ ਬਜਾਏ ਹੱਸ ਕਰ ਗੁਜ਼ਾਰ ਦੋ।
बजाय हंस कर गुजार दो। हाँ,
ਮਾਸਟਰ ਜੀ, ਧੰਨ ਧੰਨ ਕਰਾਤੀ ਤੁਸੀਂ, ਕਮਾਲ ਦੀ ਗੱਲ ਹੈ। ਇੱਕ ਅੱਧਾ ਹੋਰ ਸੁਣਾ ਦਿਓ ਜੀ।
ਹੋਰ ਹੈ ਗਾਲਬ ਹੈ ਨਾ ਜੀ, ਗਾਲਬ ਤਾਂ ਉਹਦੇ ਚੇਲੇ ਕਈ ਤੇ ਉਹ ਚਲੇ ਗਏ ਅੱਗੇ ਨੂੰ, ਤੇ ਉੱਥੇ ਕੁਛ ਆਦਮੀ ਰੋਂਦੇ ਤੇ ਮਰਕਤ ਹੋ ਗਈ ਤੀ।
ਹੂੰ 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 ਹੂੰ
ਉਹ ਕਹਿੰਦੇ ਗਾਲਬ ਸਾਹਿਬ ਲੋਕ ਰੋਂਦੇ ਹੈ। ਕਹਿੰਦੇ ਹਾਂ ਭਾਈ ਮਰਕਤ ਹੋ ਗਈ, ਰੋਂਦੇ ਹੈ।
ਹੂੰ
ਜੇ ਅੱਗੇ ਗਏ ਉਹ ਉੱਥੇ ਲੋਕ ਹੱਸਦੇ ਤੇ ਉਹ ਮਤਲਬ ਤਾਂ ਕੋਈ ਵਿਆਹ ਵੂਹ ਤਾ।
ਹੂੰ
ਉਹ ਕਹਿੰਦਾ ਗਾਲਬ ਸਾਹਿਬ ਇਹ, ਉਹ ਕਹਿੰਦਾ ਗਾਲਬ इस दुनिया में कुछ लोग आते हैं हंसने और हंसाने के लिए, कुछ आते हैं रोने और रुलाने के लिए।
ਹੂੰ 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 ਹੂੰ
गालिब शिकवा किसी को कुछ नहीं, ये सब खुदा ने भेजे हैं अपनी महफ़िल को सजाने के लिए।
ਹੂੰ ਹਾਂ, ਕਮਾਲ ਦੀ ਗੱਲ ਹੈ। ਬਹੁਤ ਅੱਛੇ, ਬਹੁਤ ਅੱਛੇ।
ਹਾਂ, ਫਿਰ ਫਿਰ ਉਹ ਅੱਗੇ ਚਲੇ ਗਏ ਜੀ।
ਉਰਦੂ ਦੇ ਮਾਸਟਰ। ਹੂੰ ਹੂੰ
ਜੇ ਜਾਂਦੇ ਵੀ ਉਹ ਕਹਿੰਦੇ ਮੁੰਡੇ ਕਹਿੰਦੇ ਚੇਲੇ ਨਾਲ ਦੇ ਵੀ ਜੀ ਹੁਣ ਮੁੜ ਚੱਲੋ।
ਹੂੰ ਹੂੰ
ਉਹ ਕਹਿੰਦਾ ਗੱਲ ਸੁਣੋ
ਹੂੰ
गालिब, सैर कर दुनिया चमन में, ये ज़िंदगी कहाँ, ये ज़िंदगी फिर कहाँ, अगर ज़िंदगी मिल भी जाए तो अयाम जवानी कहाँ।
ਹੂੰ ਹੂੰ ਹੂੰ
<laughs> तो अयाम जवानी ਜਵਾਨੀ ਕਹਾਂ, ਅਯਾਮ ਦੇ ਨੂੰ ਕਹਿੰਦੇ ਨੇ ਦਿਨ ਹੈ, ਤਾਂ ਇਹੋ ਜਿਹੇ ਸ਼ੇਰ ਹੁੰਦੇ ਤੇ ਫਿਰ ਨਿਆਣੇ ਵੀ ਸੈਰ ਕਰ ਲਓ ਭਾਈ, ਐਸਾ ਹੈ, ਠੀਕ ਹੈ।
ਹਾਂ, ਅਗਰ ਜ਼ਿੰਦਗੀ ਮਿਲ ਜਾਏ ਜਬ ਆਯਾਮੇ ਜਵਾਨੀ ਕਾ। ਹਾਂ, ਵੀ ਜਵਾਨੀ ਦੇ ਦਿਨ ਫੇਰ ਕਿੱਥੇ ਆਣੇ ਆ। ਹੂੰ ਅੱਛਾ, ਫਿਰ ਤੁਸੀਂ ਆਪਣੇ ਵਿਦਿਆਰਥੀਆਂ ਨੂੰ ਸ਼ੇਰੋ ਸ਼ਾਇਰੀ ਸੁਣਾਉਂਦੇ ਸੀਗੇ ਜਦੋਂ ਮਾਸਟਰ ਸੀ ਤੁਸੀਂ?
ਨਹੀਂ ਨਹੀਂ, ਉਹ ਅਸੀਂ ਕਈ ਮਾਸਟਰ ਸੀ ਨਾ, ਉਹਨਾਂ ਪੀਰੀਅਡ ਹੁੰਦੇ ਤਾਂ ਫਿਰ ਉਹ ਉਹ ਪੀਰੀਅਡ ਵਿੱਚ ਕਦੀ ਕਦੀ।
ਨਹੀਂ, ਉਰਦੂ ਚ ਜਦੋਂ ਉਰਦੂ ਪੜ੍ਹਾਉਂਦੇ ਸ਼ੇਰ ਤਾਂ ਹੁੰਦੇ ਸੀ।
ਹਾਂ ਹਾਂ, ਸਾਡਾ ਹੈਡ ਮਾਸਟਰ ਸਾਹਿਬ ਤੇ ਉਹ ਵੀ ਉਰਦੂ ਪੜ੍ਹੇ ਵੇ ਤੇ ਨਾ, ਉਹ ਵੀ ਸੁਣਾਈ ਕਰਦੇ ਤੇ ਫਿਰ ਕਹਿੰਦਾ ਵੀ ਤੂੰ ਵੀ ਸੁਣਾ ਕੁਛ, ਤੇ ਅਸੀਂ ਫਿਰ ਕੋਈ ਨਾ ਕੋਈ ਮਤਲਬ ਸੁਣਾ ਦੇਣਾ ਇੱਦਾਂ।
ਹੂੰ ਅੱਛਾ ਅੱਛਾ ਅੱਛਾ। ਮਾਸਟਰ ਜੀ, ਇਹ ਤੁਹਾਡਾ ਵੀਡੀਓ ਬਹੁਤ ਦੁਨੀਆ ਨੇ ਦੇਖਣਾ। ਕਹਿੰਦੇ ਮਾਸਟਰ ਧਨੀ ਰਾਮ ਜੀ ਇੰਨੀ ਉਰਦੂ ਦੀ ਸ਼ੇਰੋ ਸ਼ਾਇਰੀ ਕਰ ਰਹੇ, ਕਮਾਲ ਕਰਤਾ ਜੀ। ਉਰਦੂ ਦੇ ਮਾਸਟਰ ਨਾਲੇ ਤੁਸੀਂ, ਇਹ ਸਭ ਤੋਂ ਵਧੀਆ ਗੱਲ ਹੈ। ਸਾਨੂੰ ਬੜੇ ਦੇਰ ਹੋ ਗਈ ਵੀਡੀਓ ਬਣਾਉਂਦੇ ਜੀ।
ਚਮਚਾ ਖਾ ਲਓ ਹੁਣ।
ਆ ਲੈ ਬੇਬੇ, ਲੈ ਖਾ ਕੇ ਦੇਖ ਲੈਂਦੇ ਆ, ਕੋਈ ਗੱਲ ਨਹੀਂ ਆਪਾਂ।
ਹਾਂ, ਖਾ ਕੇ ਦੇਖ ਲਓ।
ਆ ਲਓ ਜੀ, ਬੇਬੇ ਲਈ ਸਾਗ ਜੀ। ਹੂੰ
ਚੱਲ ਤੂੰ ਇਸ ਤੇ ਚਾਹ ਪੀ ਲਈ।
ਕਮਾਲ ਹੈ।
ਚੱਕ ਲਓ।
ਸੌ ਬਟਾ ਸੌ ਨੰਬਰ ਬੇਬੇ, ਸੌ ਬਟਾ ਸੌ ਨੰਬਰ, ਬਹੁਤ ਜ਼ਬਰਦਸਤ।
ਹਾਂ, ਠੀਕ ਹੈ।
ਚਾਹ ਚੂਹ ਨਹੀਂ ਪੀਣੀ ਆਪਾਂ, ਸਾਗ ਹੋਰ ਲੈ ਦੇਣਾ ਹੈਗਾ, ਡੋਲੂ ਭਰ ਕੇ ਦੇ ਦਿਓ ਸਾਨੂੰ।
ਨਾ ਹੈ ਨਾ ਕਈ
ਹੈ ਨਹੀਂ ਹੈਗਾ, ਉਹ ਕਹਿੰਦਾ ਹੈਗਾ, ਤੁਸੀਂ ਮੁੱਕਰ ਗਏ
ਹੈਗਾ ਜੀ, ਹੈਗਾ।
ਉੱਧਰ ਹੋਣਾ ਜੀ ਫਿਰ।
ਉੱਧਰ ਘਰਾਂ ਹੈਗਾ।
ਮੇਰੇ ਕੋਲ ਹੈ ਨਾ ਕਿ ਉਹਨਾਂ ਕੋਲ ਹੋਊਗਾ, ਮੈਨੂੰ ਪਤਾ ਨਹੀਂ ਹੈ ਕਿ ਫਿਰ ਲੈ ਜਾਓ।
ਹੈ। ਨਹੀਂ, ਕਹਿੰਦੇ ਹੈਗਾ। ਉਧਰ ਨਾ ਦੇਖੋ, ਮੈਨੂੰ ਹਾਂ ਕਰੋ।
ਹੈਂ, ਮੈਂ ਤਾਂ ਉੱਧਰ ਦੇਖਿਆ ਹੀ ਨਹੀਂ ਹੈਗਾ।
ਨਹੀਂ, ਮੈਨੂੰ ਦੱਸੋ।
ਜਿੰਨਾ ਕਿ ਮੇਰੇ ਕੋਲ ਆਇਆ ਮੈਂ ਤੁਹਾਨੂੰ ਦੇ ਦਿੱਤਾ।
ਲਓ ਜੀ, ਸਾਗ ਬੜਾ ਜ਼ਬਰਦਸਤ ਹੈ। ਹੂੰ ਹੂੰ ਹੈ ਜੀ,
ਹੈਗਾ, ਹੈਗਾ ਹੈ ਜੀ।
ਤੁਸੀਂ ਬਣਾਇਆ ਸਾਗ ਇਹ?
ਹਾਂਜੀ, ਜਾਂਦੇ ਲੈ ਜਾਓ ਜੀ।
ਤੁਹਾਡੇ ਨਾਲ ਵੱਖਰੀ ਗੱਲ ਕਰਨੀ ਹੈ ਜੀ। ਸਾਗ ਬਹੁਤ ਵਧੀਆ ਬਣਾਇਆ। ਹੂੰ ਡੋਲੂ ਭਰ ਕੇ ਲੈ ਕੇ ਜਾਣਾ ਅੱਜ ਕੀ ਨਾਲ?
ਅੱਛਾ, ਲੈ ਜੀ।
ਘੀ ਲੈ ਜਿਓ।
ਹੈਗਾ ਨਾ ਦੇਸੀ ਘੀ?
ਹਾਂ, ਦੇਸੀ ਹੈਗਾ, ਅਸੀਂ ਦਸੌਰੀ ਬਾੜਦੇ ਹੀ ਨਹੀਂ।
ਦਸੌਰੀ ਬਾੜਦੇ ਹੀ ਨਹੀਂ।
ਨਾ, ਦਸੌਰੀ ਨਹੀਂ ਜਾਂਦੇ ਅਸੀਂ, ਦੇਸੀ ਜਾਂਦੇ।
ਹੂੰ, ਤਾਂ ਹੀ ਤਾਂ ਕਾਇਮ ਹੈ ਤੁਸੀਂ। ਬਸ ਇੱਕ ਕਿੱਲੋ ਕੁ ਕੇ ਦੇਸੀ ਘੀ ਦੇ ਦਿਓ, ਆ ਇੱਕ ਡੋਲੂ ਸਾਗ ਦਾ ਦੇ ਦਿਓ, ਲੱਸੀ ਚਾਹ ਚੂ ਰਹਿਣ ਤੋਂ, ਚਾਹ ਨਹੀਂ ਅਸੀਂ ਪੀਣੀ, ਚਾਹ ਤਾਂ ਫੂਕ ਦਿੰਦੀ ਹੈ, ਚਾਹ ਨਹੀਂ ਪੀਣੀ ਅਸੀਂ,
ਹਾਂ, ਲੈ ਜਾਓ। ਨਾ, ਜਿਹੜੀ
ਲੈ ਲੈ ਲੈ,
ਆਹੀ ਆਹੀ ਕੁਝ ਖਾਣਾ ਪੀਣਾ ਜੀ। ਅੱਛਾ ਜੀ ਮਾਸਟਰ ਜੀ, ਫਿਰ ਸ਼ੇਰ ਸੁਣਾਓ ਜੀ ਹੋਰ ਜੀ।
ਸ਼ਾਇਦ ਮੈਂ ਸੋਚ ਕੇ ਸੁਣਾਉਂਗਾ।
ਹਾਂ ਸੋਚੋ।
ਮੈਡਮ ਮੈਡਮ ਜੀ ਨੇ ਮੰਗਾਇਆ ਪਤਾ ਜੀ ਸਾਗ, ਅਸੀਂ ਉਹ ਡੋਲੂ ਭਰ ਕੇ ਰੱਖਿਆ ਵਾ, ਤੁਸੀਂ ਲੈ ਜਾਓ ਸਾਡੇ ਹਿੱਸੇ ਦਾ ਜੀ।
ਅੱਛਾ ਜੀ, ਅੱਛਾ ਜੀ।
ਮੈਡਮ ਨੂੰ ਫੇਰ ਬਣਾ ਕੇ ਭੇਜ ਦੂੰਗੀ।
ਨਹੀਂ ਬੇਬੇ ਨੇ ਬਣਾ ਵੀ ਦੇਣਾ ਸਾਨੂੰ।
ਬੇਬੇ ਵੀ ਸਾਡੀ ਹੋਈ, ਅਸੀਂ ਵੀ ਦਿੱਤਾ, ਇਕੱਠੇ ਬਣਾ ਕੇ ਖਾਂਦੇ ਜੀ ਸਾਰੇ।
ਹਾਂ ਹਾਂ, ਅੱਛਾ ਨਹੀਂ,
ਬਣਾਉਂਦੀ ਨਹੀਂ ਹੁਣ ਬੇਬੇ ਦੇ ਟੁੱਟਦਾ ਨਹੀਂ ਹੈ, ਬੇਬੇ ਨਹੀਂ ਬਣਾਉਂਦੀ ਹੁਣ, ਬਣਾਉਣੇ ਵਾਲੀਆਂ ਉਹੀ ਹੈ।
ਅੱਛਾ
ਹਾਂ, ਬੇਬੇ ਤਾਂ ਹੁਣ ਖਾਣੇ ਵਾਲੀ ਹੈ।
ਬੇਬੇ ਨੇ ਦੱਸਦੀ ਹੁੰਦੀ ਵੀ ਇਹ ਆਪ ਆ ਆਪ ਆ।
ਉਹ ਅਸੀਂ ਅਸੀਂ ਉਹ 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 ਕਹਿੰਦੇ ਜਿਹੜੀ ਗੱਲ ਵੀ ਬੇਬੇ ਦੱਸ ਦਿੰਦੇ ਵੀ ਆਹ ਪਾਓ ਆਹ ਪਾਓ।
ਉਹਨਾਂ ਨੂੰ ਪਤਾ ਸਾਰਿਆਂ ਨੂੰ, ਪੜ੍ਹੇ ਲਿਖੇ ਵੇ ਆ, ਬੇਬੇ ਤਾਂ ਅਨਪੜ੍ਹ ਹੈ।
ਨਹੀਂ ਮਾਸਟਰ ਦੀ ਬੇਬੇ ਆ ਦੇਖੋ ਮਾਸਟਰ ਜੀ ਹੈ ਅਨਪੜ੍ਹ ਕਿੱਦਾਂ ਹੋ ਗਏ ਮਾਸਟਰ ਜੀ?
ਉਹ ਲਾਲਾ,
ਤੁਸੀਂ ਮਾਸਟਰ ਨਹੀਂ ਬਣ ਗਏ?
ਅਨਪੜ੍ਹ ਵੀ ਬਣ ਜਾਂਦੇ ਆ ਫਿਰ।
ਉਹ ਮੁੰਡਾ ਆ ਗਿਆ ਜੀ, ਉਹ ਉਹ ਨਿੱਕਾ ਜਿਹਾ ਛੋਟਾ ਜਿਹਾ, ਉਹਦੇ ਬਾਅਦ ਮੈਨੂੰ ਸ਼ੇਰ ਯਾਦ ਆ ਗਿਆ।
ਹਾਂਜੀ ਹਾਂ ਸੁਣਾਓ ਜੀ।
ਉਹ ਕਹਿੰਦਾ ਕਹਿੰਦਾ पंगूड़े में था एक नादान बच्चा, पड़ा चूसता था वो अपना अंगूठा, न देखा था मुँह उसने रंजो अलम का, थी मुयस्सर खुशी उसको दो जहाँ की, न डर बाप का न दहशत माँ की।
ਹੂੰ, ਹਾਂ, ਹੂੰ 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 ਦੱਸੋ।
दहशत समझे ना? दहशत समझे? दहशत मैंने समझे।
ਦਹਿਸ਼ਤ ਡਰ, ਹੂੰ,
हाँ, न डर बाप का न उसकी दहशत की।
न दहशत बाप की। हम्म
दो कदम आगे बढ़कर जो देखा तो आया नज़र दूसरा एक लड़का, हाथ में थी फट्टी, बगल में था बस्ता, पकड़ा जा रहा था स्कूल का रास्ता।
हम्म हम्म अच्छा जी।
पकड़ा, पढ़ लिख कर मुलाजमत की, जब आया रिटायरमेंट का वक्त तो पकड़ लिया घर का रास्ता।
हम्म हम्म ਹੂੰ।
<laughs> ऐसा।
ਲਓ ਜੀ, ਕਮਾਲ ਦੀ ਗੱਲ, ਤਾੜੀ ਤੁੜੀ ਤਾਂ ਮਾਰ ਦਿਓ ਬਈ। ਹਾਂ ਆ ਲਓ ਜੀ, ਚਾਹ ਵੀ ਆ ਗਈ।
ਤੇ ਸੁਣ ਲਓ, ਮੈਨੂੰ ਤਾਂ ਊਂ ਘਬਰਾਹਟ ਹੋ ਜਾਂਦੀ, ਬੀਪੀ ਵੱਧ ਜਾਣਾ ਮੇਰਾ ਜ਼ਿਆਦਾ ਬੋਲ, ਬੀਪੀ ਵੱਧ ਜਾਂਦਾ ਜ਼ਿਆਦਾ ਗੱਲਾਂ ਕਰੇ ਤੇ।
ਕਿਆ ਵੱਜਣ? ਬੀਪੀ ਕਿੱਥੇ ਵੱਧਦਾ? ਥੋੜਾ ਠੀਕ ਠਾਕ ਤਾਂ ਹੈ ਤੁਸੀਂ ਹੈ?
ਨਹੀਂ ਨਹੀਂ, ਇਹਦਾ ਨਹੀਂ, ਇਹਦਾ ਨਹੀਂ ਪਤਾ ਲੱਗਦਾ, ਜਾਓ ਇਹਨਾਂ ਨਾਲੇ ਕਰ ਲਓ।
ਅੱਛਾ, ਇਹਨਾਂ ਦਾ ਬੀਪੀ ਫਿਰ ਇਹਨਾਂ ਦਾ ਵੱਧ ਜਾਊਗਾ।
ਮੈਨੂੰ ਤਾਂ ਛੁੱਟੀ, ਮੈਨੂੰ ਤਾਂ ਛੁੱਟੀ ਕਰੋ,
ਮੈਂ ਕਿਹਾ ਬਰਾਬਰ ਬਰਾਬਰ ਕਰ ਲਈਏ ਨਾ, ਛੁੱਟੀ ਕਰੋ। ਅੱਛਾ ਸਾਗ ਦਾ ਹੁਣ ਦੱਸੋ ਫਿਰ, ਸਾਗ ਦਾ ਨਹੀਂ ਪੂਰਾ ਕਰੋ ਸਾਗ, ਏਦਾਂ ਥੋੜਾ ਗੱਲ ਬਣਨੀ, ਪੂਰਾ ਤਾਂ ਕਰੋ ਪਹਿਲਾਂ।
ਮੇਰੇ ਤਾਂ ਨਹੀਂ ਬਣਦਾ ਹੁਣ, ਹੁਣ ਨਹੀਂ ਬਣਨਾ। ਹੁਣ ਹੁਣ ਹੋ ਗਿਆ, ਜਾਂ ਖਾ ਲਿਆ ਤਾਂ ਪੂਰਾ ਹੋ ਗਿਆ,
ਅੱਛਾ ਲਸਣ ਕੱਟ, ਨਹੀਂ ਨਹੀਂ ਲਸਣ ਅਦਰਕ ਹੋਰ ਫੇਰ ਅੱਗੇ ਹੈਂ।
ਪਾਣਾ ਹੀ ਨਹੀਂ ਆਉਂਦਾ ਬਸ।
ਪਹਿਲਾਂ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਸੀ ਨਾ, ਹੁਣ ਤਾਂ ਕੁੱਕਰਾਂ ਤੇ ਬਣਾਉਣ ਲੱਗ ਗਏ।
ਨਹੀਂ, ਹੁਣ ਕਾਹਦੇ ਪਰ ਬਣਦਾ? ਕੁੱਕਰਾਂ 'ਚ ਅਸੀਂ ਨਹੀਂ ਬਣਾਉਂਦੇ, ਚੁੱਲ੍ਹੇ ਪਰ ਬਣਾਉਂਦੇ।
ਚੁੱਲ੍ਹੇ ਤੇ ਬਣਾਉਂਦੇ ਆ ਦੇਸੀ ਸਿਸਟਮ।
ਹੂੰ,
ਉਹ ਕਾੜਨੀ ਚ ਬਣਾਉਂਦੇ ਕਿ ਪਤੀਲੇ 'ਚ?
ਪਤੀ ਪਤੀਲੇ 'ਚ ਬਣਦਾ
ਪਤੀਲੇ 'ਚ। ਪਹਿਲਾਂ ਕਾੜਨੀ 'ਚ ਬਣਾਉਂਦੇ ਸੀ ਨਾ, ਮਿੱਟੀ ਦੀ 'ਚ।
ਨਾ, ਪਤੀਲੇ 'ਚ ਉਹ ਭਰਤ ਦੇ ਲਏ ਵੇ ਪਤੀਲੇ।
ਉਹ ਤਾਂ ਬਣਾਇਆ ਹੋਣਾ ਤੁਸੀਂ। ਅੱਛਾ ਅੱਛਾ, ਸੰਤਾਲੀ ਦੀ, ਨਹੀਂ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ।
ਬਸ ਗੱਲਾਂ ਨਾ ਬਹੁਤ ਹੀ ਕਰੀ ਜਾ, ਬਸ ਕਰ।
ਤੁਸੀਂ ਸੰਤਾਲੀ ਦੀ ਗੱਲ ਕਰਦੇ ਸੀ ਤੁਸੀਂ ਵੀ ਸੰਤਾਲੀ 'ਚ ਇੱਥੇ ਤੁਹਾਡੀ ਮੁਸਲਮਾਨ ਸਹੇਲੀਆਂ ਸੀਗੀਆਂ,
ਹਾਂ, ਹੋਰ ਹੈਗੀਆਂ ਸੀ ਜ਼ਿਆਦਾ ਸੀ, ਛੋਟੇ ਛੋਟੇ ਬੱਚੇ ਸੀ।
ਨਾਂ ਦੱਸੋ ਉਹਨਾਂ ਦੇ।
ਨਾਂ ਨਹੀਂ ਮੈਨੂੰ ਆਉਂਦੇ ਹੁਣ।
ਕੋਈ ਆ ਤੁ- ਕੁਛ ਤਾਂ ਯਾਦ ਹੋਣਾ ਤੁਹਾਨੂੰ।
ਕੁੜੀਆਂ ਦੇ ਨਾਂ ਕਿਸੇ ਦੇ ਨਹੀਂ ਆਉਂਦੇ।
ਕਿਆ ਖੇਡਦੀਆਂ ਸੀ, ਖਿਲਾਰਾਂ ਕਿਆ ਖੇਡਦੀਆਂ ਸੀ?
ਉਹਦਾ ਆਦਮੀਆਂ ਦੇ ਹੈਗੇ ਇੱਕ ਦੋ ਦਾ ਨਾਂ ਦਾ ਮੰਗਾ ਸੈਨਾ, ਉਹਨਾਂ ਦਾ ਪਤਾ ਤਾਂ ਬਸ।
ਅੱਛਾ, ਕਿੰਨੇ ਕੁ ਘਰ ਸੀਗੇ ਇੱਥੇ?
ਫਤੀਆ ਦੇ, ਫਤੀਆ ਤਾਂ ਇੱਕ ਮੰਗਾ ਤਾਂ ਸੈਨਾ ਤਾਂ ਅਲੀ ਮਾਮਾ ਤਾਂ।
ਹੂੰ। ਅੱਛਾ।
ਦੋ ਕੁ ਦੇ ਪਤਾ, ਇੰਨਾ ਚਿਰ ਹੋ ਗਿਆ ਨਾ।
ਤੁਹਾਡਾ ਜਨਮ ਕਿਹੜੇ ਸੰਨ ਦਾ?
ਅਠੱਤੀ ਦੇ।
ਅਠੱਤੀ ਦਾ ਤੁਹਾਡਾ ਜਨਮ ਹੈ। ਅ- ਅੱਛਾ, ਕੋਈ ਅ- ਗਾਂਧੀ ਗੁੰਦੀ, ਨਹਿਰੂ ਨੂਰੂ ਦੇਖੇ ਹੋਏ ਤੁਸੀਂ?
ਨਹਿਰੂ ਦੇਖਿਆ ਜੀ।
ਅੱਛਾ।
ਨਹਿਰੂ ਉੱਥੇ ਆਇਆ ਤਾ ਜੀ, ਭਾਗੋਵਾਲ ਪਿੰਡ ਕਰੌਲੀ ਦੇ ਪਰਲਾ ਪਾਸਾ।
ਅੱਛਾ।
ਐ ਸਾਡੇ ਕੋਲ ਤੇ ਲੰਘਿਆ।
ਹੂੰ।
ਉਹ ਇੱਕ ਬੁੜੀ ਤੀ, ਉਹ ਬੁੜੀ ਕੋਲ ਹੀ ਚਲੇ ਗਿਆ।
ਅੱਛਾ।
ਉਹ ਸਿਪਾਹੀ ਕਹਿੰਦਾ ਇੱਧਰ ਨੂੰ ਜਾਵਾ।
ਹੂੰ।
ਉਹ ਕਹਿੰਦਾ ਬੁੜੀ ਮਾਈ ਤੂੰ ਤੇਰਾ ਤੂੰ ਇਕੱਲੀ ਹੋਈ ਹੈ?
ਹੂੰ। ਹੂੰ।
ਕਹਿੰਦੀ ਨਹੀਂ ਜੀ, ਮੇਰੇ ਦੋ ਮੁੰਡੇ ਹੈ।
ਹੂੰ।
ਕਹਿੰਦੇ ਕਿੱਥੇ? ਕਹਿੰਦੇ ਮਿਲਟਰੀ 'ਚ ਭਰਤੀ ਹੈ।
ਹੂੰ।
ਕਹਿੰਦਾ ਫਿਰ ਆਹ ਮੈਸਾਂ ਇਹਨੂੰ ਘਾਹ ਕੌਣ ਪਾਉਂਦਾ? ਕਹਿੰਦੀ ਮੈਂ ਪਾਉਂਦੀ ਹੈ।
ਹੂੰ।
ਕਹਿੰਦੀ ਮੈਂ ਮੇਰੇ ਖੇਤ ਹੈਗੇ ਕੋਲ, ਮੈਂ ਵੱਢ ਕੇ ਪਾਉਂਦੀ ਹੈ।
ਨਹਿਰੂ ਨੂੰ ਕਹਿੰਦੀ।
ਹਾਂ।
ਹੂੰ।
ਕਹਿੰਦਾ ਮਾਈ ਫਿਰ ਦੁੱਧ ਮੈਨੂੰ। ਕਹਿੰਦੀ ਮੈਂ ਮੈਂ ਗਰਮ ਕਰਦਾ। ਕਹਿੰਦਾ ਤੂੰ ਗਰਮ ਕਰ, ਮੈਂ ਮੁੜ ਕੇ ਆਇਆ, ਮੁੜ ਕੇ ਆਇਆ। ਉਹ ਵੀ ਪੱਲੇ ਜੀ ਕਹਿੰਦੇ।
ਅੱਛਾ। ਅੱਛਾ, ਨਹਿਰੂ ਦੇਖਿਆ ਤੁਸੀਂ?
ਹਾਂ, ਜਿਹੜੇ ਇੱਧਰ ਹੈ ਹੁਣ ਤੁਸੀਂ ਦੇਖੋ, ਇੱਥੇ ਨਮਾਜ਼ ਪੜ੍ਹਨੀ ਹੈ, ਮੁਸਲਮਾਨ ਹੁਣੇ ਪੜ੍ਹੇਗਾ, ਉਹਨਾਂ ਜ਼ੋਰ ਤੇ ਬੋਲਦਾ ਸਾਰੇ, ਕੋਈ ਹਿੰਦੂ ਸਿੱਖ ਉਹਨੂੰ ਇਤਰਾਜ਼ ਨਹੀਂ ਕਰਦਾ ਵੀ ਤੁਸੀਂ ਕੀ ਰੌਲਾ ਪਾਉਂਦੇ।
ਹੂੰ। ਹੂੰ। ਹੂੰ।
ਬਾਈ ਵਾਰੀ ਬਹੁਤ ਜ਼ੋਰ ਤੇ ਬੋਲਦੇ ਨੇ ਜੀ, ਆਹ ਮਸੀਤ ਹੈਗੀ ਦੂਰ।
ਹੂੰ।
ਅਤੇ ਇੱਥੇ ਧਰਮ ਜਿਹੜਾ ਹੈਗਾ ਸਾਡਾ ਜਿਹੜਾ ਉਹ ਹੈਗਾ, ਕਿਆ ਕਹਿੰਦੇ ਉਹਨੂੰ, ਡੈਮੋਕ੍ਰੇਸੀ।
ਹੂੰ।
ਸਾਡੀ ਜਿਹੜੀ ਡੈਮੋਕ੍ਰੇਸੀ ਕਾਫੀ ਮਜ਼ਬੂਤ ਹੈ ਪਾਕਿਸਤਾਨ ਨਾਲੋਂ। ਤੇ ਪਾਕਿਸਤਾਨ 'ਚ ਡੈਮੋਕ੍ਰੇਸੀ ਨਹੀਂ ਹੈ।
ਇੱਥੇ ਜਿਹੜੇ ਮੁਸਲਮਾਨ ਨਮਾਜ਼ ਪੜ੍ਹਦੇ ਹੈ, ਤੁਸੀਂ ਹਿੰਦੂ ਹੈ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੁੰਦਾ ਹੈ ਨਾ?
ਹਾਂ, ਕੋਈ ਇਤਰਾਜ਼ ਨਹੀਂ ਹੁੰਦਾ।
ਹੂੰ।